ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਤੋਂ ਅੱਜ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਵਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਕਾਰਪੈਟ ਧੋਣ ਤੋਂ। ਇਹ ਕਾਫੀ ਦਿਨਾਂ ਦਾ ਗੰਦਾ ਪਿਆ ਸੀਗਾ ਤੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਫਰਸ਼ ਤੇ ਉੱਪਰ ਵਿਛਾਇਆ ਤੇ ਡਿਟਰਜੈਂਟ ਪਾਊਡਰ ਨੂੰ ਇਸ ਤਰ੍ਹਾਂ ਘੋਲ ਕੇ ਇਹਦੇ ਉੱਪਰ ਬਰੱਸ਼ ਦੇ ਨਾਲ ਸਾਰਾ ਪਹਿਲਾਂ, ਇਸ ਤੋਂ ਪਹਿਲਾਂ ਮੈਂ ਬਰੱਸ਼ ਮਾਰਤਾ ਸੀ ਇਹਦੇ ਉੱਪਰ, ਕੱਪੜੇ ਧੋਣ ਵਾਲੇ ਬਰੱਸ਼ ਨਾਲ ਇਹਦੀ ਚੰਗੀ ਤਰ੍ਹਾਂ ਸਕਰਬਿੰਗ ਕੀਤੀ ਹੈ। ਫਿਰ ਉਸ ਤੋਂ ਬਾਅਦ ਆਪਾਂ ਸਾਫ਼ ਪਾਣੀ ਦੇ ਨਾਲ ਇਹਦਾ ਸਰਫ ਹੈ ਜਿਹੜਾ ਉਹ ਇਸ ਤਰ੍ਹਾਂ ਕੱਢ ਦਿਆਂਗੇ ਤੇ ਇਹ ਕਾਫੀ ਜ਼ਿਆਦਾ ਹੈਵੀ ਹੋ ਜਾਂਦਾ। ਫਿਰ ਉਸ ਤੋਂ ਬਾਅਦ ਉੱਪਰ ਇਹਨੂੰ ਟੰਗਣਾ ਵਗੈਰਾ ਇਹ ਸਾਰਾ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਗੀ, ਨਾਲ ਵੀਡੀਓ ਬਣਾਉਣੀ ਤੇ ਨਾਲ ਇਹਨੂੰ ਵਾਸ਼ ਕਰਨਾ। ਸੋ ਨਵਦੀਪ ਅੱਜ ਘਰੇ ਸੀਗਾ ਛੁੱਟੀ ਹੋਣ ਕਰਕੇ ਤੇ ਨਵਦੀਪ ਨੂੰ ਆਪਾਂ ਨਾਲ ਲਗਾਇਆ ਹੈਗਾ ਵੀਡੀਓ ਬਣਾਉਣ ਦੇ ਲਈ, ਹੈਲਪ ਮੰਗੀ ਹੈ ਨਵਦੀਪ ਦੀ। ਤੇ ਇਹਨੂੰ ਜੀ ਆਪਾਂ ਵਾਸ਼ ਕਰਤਾ। ਹੁਣ ਆਪਾਂ ਜੀ ਇਹਨੂੰ ਇੱਥੇ ਸੁੱਕਣਾ ਪਾਵਾਂਗੇ ਕੰਧੋਲੀ ਦੇ ਉੱਪਰ ਹੀ ਤੇ ਇਹ ਕੰਧੋਲੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਅੱਛਾ, ਇਹ ਜਿਹੜੀ ਹਾਲਤ ਹੈ ਮਤਲਬ ਸਵੇਰੇ ਉੱਠ ਕੇ ਜਿਵੇਂ ਨਹਾਉਣ ਤੋਂ ਪਹਿਲਾਂ ਜੋ ਵੀ ਕੰਮ, ਪੋਚੇ ਵਗੈਰਾ, ਫਲੱਸ਼ ਸਾਫ਼ ਕਰਨਾ, ਜੋ ਵੀ ਘਰ ਦੇ ਕੰਮ ਹੁੰਦੇ ਆ, ਉਹ ਇਸੇ ਤਰ੍ਹਾਂ ਟੁੱਟੇ ਭੱਜੇ ਕੱਪੜੇ ਆ, ਸੋ ਕੱਪੜਿਆਂ 'ਤੇ ਧਿਆਨ ਨਾ ਹੀ ਦਿਆ ਕਰੋ ਤੁਸੀਂ, ਮਤਲਬ ਇਸ ਤਰ੍ਹਾਂ ਇਗਨੋਰ ਕਰਿਓ ਕੱਪੜਿਆਂ ਨੂੰ। ਇਸ ਤਰ੍ਹਾਂ ਦੀ ਕੰਡੀਸ਼ਨ ਸਵੇਰੇ ਨਹਾਉਣ ਤੋਂ ਪਹਿਲਾਂ ਹੁੰਦੀ ਹੈ। ਤੇ ਲਓ ਜੀ, ਉਸ ਤੋਂ ਬਾਅਦ ਇਹਨੂੰ ਇਹ ਗਿੱਲਾ ਹੋ ਗਿਆ, ਹੋਰ ਜ਼ਿਆਦਾ ਹੈਵੀ ਹੋ ਗਿਆ। ਹੁਣ ਇਸ ਨੂੰ ਕੰਧੋਲੀ ਦੇ ਉੱਪਰ ਟੰਗਣਾ ਥੋੜ੍ਹਾ ਜਿਹਾ ਡਿਫੀਕਲਟ ਸੀ, ਬਟ ਔਖੇ ਸੌਖੇ ਹੋ ਕੇ ਆਪਾਂ ਇਹਨੂੰ ਇੱਦਾਂ ਟੰਗਿਆ। ਹੁਣ ਇਹਦਾ ਜਿਹੜਾ ਸਰਫ ਵਾਲਾ ਪਾਣੀ ਹੈ ਸਾਰਾ ਇੱਕ ਵਾਰ ਫਿਰ ਤੋਂ ਆਪਾਂ ਕੱਢ ਦਿਆਂਗੇ, ਥੋੜ੍ਹੀ ਬਹੁਤ ਰਹਿ ਗਈ ਹੋਈ ਤਾਂ। ਤੇ ਇਹਦਾ ਜਿਹੜਾ ਪਾਣੀ ਹੈ ਉਹ ਇਸ ਤਰ੍ਹਾਂ ਜਲਦੀ ਤੋਂ ਜਲਦੀ ਨੁੱਚੜ ਜਾਣਾ ਹੈਗਾ ਇਸਨੇ ਤੇ ਸੁੱਕ ਜੂਗਾ ਬਹੁਤ ਛੇਤੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਤੇਜ਼, ਇੰਨੀ ਧੁੱਪ ਹੈ ਕਿ ਦਸ ਮਿੰਟਾਂ ਦੇ ਵਿੱਚ ਇਹ ਕਾਰਪੇਟ, ਤੁਸੀਂ ਯਕੀਨ ਕਰਨਾ ਕਿ ਦਸਾਂ ਮਿੰਟਾਂ ਤੋਂ ਪਹਿਲਾਂ ਹੀ ਕਾਰਪੇਟ ਸਾਰਾ ਸੁੱਕ ਗਿਆ ਸੀਗਾ। ਤੇ ਨਵਦੀਪ ਆਪਣੀ ਹੈਲਪ ਕਰਾਈ ਜਾਂਦਾ ਹੈਗਾ। ਅੱਛਾ, ਸਵੇਰੇ ਨੌ ਕੁ ਦਾ ਟਾਈਮ ਸੀਗਾ, ਫਰਸ਼ ਵੀ ਜ਼ਿਆਦਾ ਹਜੇ ਗਰਮ ਨਹੀਂ ਕਿਉਂਕਿ ਸੂਰਜ ਨਿਕਲਿਆ ਨਿਕਲਿਆ ਹੀ ਜਿਵੇਂ ਆਉਂਦਾ, ਪਰ ਆਪਣੇ ਚੜ੍ਹਦੀ ਧੁੱਪ ਆ ਜਾਂਦੀ ਹੈ। ਇਸ ਦੇ ਲਈ ਮੈਨੂੰ ਇਹ ਹੁੰਦਾ ਕਿ ਮੈਂ ਬਾਹਰਲੇ ਕੰਮ ਹੈ ਜਿਹੜੇ ਥੋੜ੍ਹੇ ਜਲਦੀ ਨੌ ਵਜੇ ਤੋਂ ਪਹਿਲਾਂ ਪਹਿਲਾਂ ਸਮਾਪਤ ਕਰ ਲਿਆ ਕਰਾਂ, ਕਿਉਂਕਿ ਪੋਚੇ ਵਗੈਰਾ ਤੇ ਦੂਸਰੀਆਂ ਸਫਾਈਆਂ ਅੰਦਰ ਹੋ ਜਾਂਦੀਆਂ, ਛਾਵੇਂ ਹੁੰਦੀਆਂ, ਉਹ ਆਪਾਂ ਬਾਅਦ 'ਚ ਕਰ ਲੈਂਦੇ ਹਾਂ। ਸੋ ਆਪਾਂ ਇੱਧਰੋਂ ਵੀ ਜਿਹੜੇ ਕੁਛ ਜੁੱਤੇ ਪਏ ਸੀ ਗੰਧੋਲੀ ਤੋਂ ਇਹ ਵੀ ਹਟਾਤੇ ਤੇ ਚੰਗੀ ਤਰ੍ਹਾਂ ਇਹਨੂੰ ਫੈਲਾ ਕੇ ਇਸ ਤਰ੍ਹਾਂ ਸਾਫ਼ ਕਰਦੇ ਹਾਂ। ਅੱਛਾ ਜੀ, ਉਸ ਤੋਂ ਬਾਅਦ ਘਰ ਦਾ ਕੰਮ ਕਰਕੇ ਬੱਚਿਆਂ ਨੂੰ ਖਾਣਾ ਵਾਣਾ ਖਿਲਾ ਕੇ ਮੈਂ ਚੱਲੀ ਸੀਗੀ ਬਾਜ਼ਾਰ। ਬਾਜ਼ਾਰ ਚੱਲੀ ਸੀ courier ਲਗਵਾਉਣ ਲਈ, ਕੁਛ ਮੇਰੇ ਕੋਲ courier ਪਏ ਸੀ। ਅੱਛਾ, ਵੀਡੀਓ ਜਦੋਂ ਬਣਾਉਣ ਲੱਗ ਜਾਓ ਤੁਸੀਂ, ਜਿੰਨੇ ਪਿੱਛੇ ਬੰਦੇ ਬੈਠੇ ਹੁੰਦੇ ਨਾ, ਪਹਿਲਾਂ ਵੀਡੀਓ ਜਿਵੇਂ ਕਦੇ ਦੇਖੀ ਨਹੀਂ ਹੁੰਦੀ ਇਹਨਾਂ ਨੇ, ਇਸ ਤਰ੍ਹਾਂ ਝਾਕਣਗੇ, ਸੋ ਬੜਾ ਹੀ ਅਨਕੰਫਰਟੇਬਲ ਲੱਗਦਾ। ਸੋ ਫਿਰ ਵੀਡੀਓਜ਼ ਕੋਸ਼ਿਸ਼ ਕਰਦੀ ਹਾਂ ਕਿ ਮੈਂ ਪਬਲਿਕ ਪਲੇਸ 'ਤੇ ਨਹੀਂ ਲੈਂਦੀ। ਲਓ ਜੀ, ਇਹ courier ਵਾਲੇ ਕੁਛ ਸੂਟ, ਇਹ ਆਪਣੇ ਯਾਰੇ ਯੂ ਐਸ ਏ ਸੂਟ ਵੀਰ ਨੇ ਮੰਗਾਏ ਸੀ ਆਪਣੇ ਤੋਂ ਸਟੋਰ 'ਤੇ, ਆਪਣੇ ਸਟੋਰ 'ਤੇ ਸੇਲ ਕਰਨ ਲਈ ਇਹ ਸੂਟ ਸੀਗੇ ਆਪਣੇ ਕੋਲੇ ਜੀ। ਛੇ ਸੱਤ ਕਿੱਲੋ ਦਾ weight ਸੀ, ਸੱਤ ਕਿੱਲੋ weight ਹੋ ਗਿਆ ਸੀ, ਛੇ ਕਿੱਲੋ ਸੂਟਾਂ ਦਾ weight ਸੀਗਾ ਤੇ ਇੱਕ ਕਿੱਲੋ ਪੇਟੀ ਦਾ weight ਹੀ ਬਣਾਤਾ। ਪਤਾ ਨਹੀਂ ਉਹਨਾਂ ਨੇ ਕੀ ਕੀਤਾ ਦੁਕਾਨ ਵਾਲਿਆਂ ਨੇ, ਮੈਨੂੰ ਸਮਝ ਨਹੀਂ ਆਈ ਵੀ ਇੱਕ ਕਿੱਲੋ ਕਾਰਟੂਨ ਪੇਟੀ ਦਾ weight ਹੋ ਜਾਂਦਾ। ਸੋ ਮੇਰਾ ਇਹਦੇ ਵਿੱਚ ਇੱਕ ਸੂਟ ਘੱਟ ਸੀਗਾ ਜਿਹੜਾ ਮੈਂ ਬੱਸ ਤੋਂ ਫੜਨਾ ਸੀ ਮਲੋਟ ਵਾਲੀ ਤੋਂ। ਮੈਂ ਇੱਥੇ ਵਾਪਸ ਰੱਖ ਕੇ ਜੀ ਸੂਟ ਫੜ ਕੇ ਲੈ ਕੇ ਆਈ, ਵਿੱਚ ਉਹ ਪਾਇਆ ਤੇ ਦੇਖ ਲਓ ਤੁਸੀਂ, ਜੋ ਪਹਿਲਾਂ ਪੰਜ ਕਿੱਲੋ ਅੱਠ ਸੌ ਗ੍ਰਾਮ ਸੀ ਉਹ ਛੇ ਕਿੱਲੋ ਅੱਠ ਸੌ ਚਾਲੀ ਗ੍ਰਾਮ ਹੋ ਗਿਆ। ਮਤਲਬ ਕਿ ਇੱਕ ਪੇਟੀ ਦਾ weight ਇੰਨਾ ਕਿਵੇਂ ਹੋ ਸਕਦਾ?
ਸੱਤ ਕਿਲੋ ਦੇ ਕਾਫੀ ਜ਼ਿਆਦਾ ਚਾਰਜ ਕੀਤੇ। ਹਾਲਾਂਕਿ ਇਹ ਤਾਂ ਸਾਰੇ ਚਲੋ ਉਹਨਾਂ ਨੇ ਵੀਰ ਨੇ ਪੇ ਕੀਤੇ ਸੀਗੇ ਆਪਣੇ courier ਲਈ, ਬਟ ਸੱਤ ਕਿਲੋ weight ਦੇ ਵਿੱਚ ਸਿਰਫ ਗਿਆਰਾਂ ਸੂਟ ਹੀ ਗਏ ਆ। ਤੇ ਆਪਾਂ ਇੱਥੇ ਇਹ ਵੀਰੇ ਦੀ ਵੀਡੀਓ ਬਣਾਈ ਸੀਗੀ ਜੋ ਸਾਡੇ courier ਲਗਾਉਂਦੇ ਆ, ਇਹਨਾਂ ਨੇ ਪ੍ਰਾਈਸ ਵਗੈਰਾ ਦੱਸਿਆ ਸੀਗਾ, ਕਿਉਂਕਿ ਮੈਂ ਅੱਗੇ ਵੀ ਵੀਡੀਓਜ਼ ਭੇਜਣੀਆਂ ਹੁੰਦੀਆਂ। ਤੇ ਇਹ ਜਿਹੜਾ ਐਕਸਟਰਾ ਤੋਂ ਸੂਟ ਪਾਇਆ ਸੀ, ਕਿਉਂਕਿ weight ਥੋੜ੍ਹਾ ਜਿਹਾ ਆਪਾਂ ਪਾ ਸਕਦੇ ਸੀ ਇੱਕ ਸੂਟ ਇਹਦੇ ਵਿੱਚ, weight ਘੱਟ ਸੀਗਾ ਸੱਤ ਕਿਲੋ ਤੋਂ, ਤੇ ਮੈਂ ਇਹ ਆਪਣੇ ਵੱਲੋਂ ਇੱਕ ਸੂਟ ਹੈ ਜਿਹੜਾ ਐਕਸਟਰਾ ਤੋਂ ਪਾਤਾ, courier ਲਗਵਾਤਾ ਜੀ। ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਕੀਤੀ ਸ਼ਾਪਿੰਗ, ਸਮਾਨ ਲਿਆ ਕੁਛ ਕੁ। ਬੱਚਿਆਂ ਦੇ ਲਈ ਨਾ ਥਾਲੀਆਂ ਲੈਣੀਆਂ ਸੀ। ਜਦੋਂ ਵੀ ਬੱਚੇ ਖਾਣਾ ਖਾਂਦੇ ਆ ਨਾ, ਤਾਂ ਇੱਕ ਥਾਲੀ ਵਿੱਚ ਕੌਲੀਆਂ ਇਕੱਠੀਆਂ ਕਰਦੇ ਆ ਬਹੁਤ ਸਾਰੀਆਂ ਤਾਮ ਝਾਮ, ਤੇ ਮੈਨੂੰ ਇਹ ਵਧੀਆ ਲੱਗੀਆਂ। ਜਦੋਂ ਮੈਂ ਮਾਲ ਗਈ ਤੇ ਮੈਂ ਦੋ ਥਾਲੀਆਂ ਇਹ ਵਾਲੀਆਂ ਬੱਚਿਆਂ ਦੇ ਲਈ ਪਲੇਟਸ ਲੈ ਲਈਆਂ। ਇਹ ਮੈਨੂੰ ਤਿੰਨ ਸਾਢੇ ਤਿੰਨ ਸੌ ਦੇ ਦੋ ਥਾਲ ਪਏ ਆ। ਤੇ ਅੱਛਾ ਜੀ, ਉਸ ਤੋਂ ਬਾਅਦ ਇਹ ਜਿਹੜੀਆਂ ਇਹਨੂੰ ਚਿ ਚਿਟਕਨੀਆਂ ਬੋਲ ਦਿੰਦੇ ਨੇ, ਕਲਿੱਪਸ ਕੱਪੜਿਆਂ ਦੇ ਉੱਪਰ ਲਗਾਉਣ ਵਾਲੇ, ਇਹ ਲੈ ਕੇ ਆਂਦੇ। ਕੁਛ ਕੁ ਥੋੜ੍ਹਾ ਬਹੁਤ ਜਿਹੜਾ ਸਮਾਨ ਸੀਗਾ ਘਰ ਦੇ ਵਿੱਚ ਲੈ ਕੇ ਆਉਣ ਵਾਲਾ, ਤੇ ਮੈਂ ਉਹ ਲੈ ਕੇ ਆਈ। ਅੱਛਾ ਜੀ, ਇਹ ਵਾਲੇ ਜਿਹੜੇ ਬਾਹਾਂ ਦੇ ਉੱਪਰ ਕਵਰ ਚੜਾਉਂਦੇ ਹਾਂ ਆਪਾਂ ਸਕੂਟੀ ਵਗੈਰਾ ਚਲਾਉਣ ਦੇ ਲਈ, ਮੈਂ ਇੱਕ ਇਹਦਾ ਵੀ ਜੋੜਾ ਹੋਰ ਲੈ ਕੇ ਆਈ ਹਾਂ, ਕਿਉਂਕਿ ਮੈਂ ਜਦੋਂ ਵੀ ਬਾਹਰ ਜਾਂਦੀ ਹਾਂ ਧੁੱਪੇ, ਫਿਰ ਅੱਜ ਕੱਲ੍ਹ ਹੁਣ ਗਰਮੀ ਦੇ ਵਿੱਚ ਇਹਨਾਂ ਚੀਜ਼ਾਂ ਦੀ ਲੋੜ ਰਹੂਗੀ। ਤੇ ਜੈਸਮੀਨ ਤੇ ਨਵਦੀਪ ਨੂੰ ਮੈਂ ਜਦੋਂ ਵੀ ਮਤਲਬ ਬਾਜ਼ਾਰ ਜਾ ਕੇ ਆਉਂਦੀ ਹਾਂ, ਆਪਣੀ ਚੀਜ਼ ਖਾਣ ਵਾਲੀ ਚੀਜ਼ ਹੀ ਭਾਲਣ ਦੇ ਪਿੱਛੇ ਲੱਗੇ ਰਹਿੰਦੇ। ਸੋ ਸਾਰਾ ਸਮਾਨ ਕੱਢ ਕੱਢ ਕੇ ਬਾਹਰ ਸੁੱਟ ਰੱਖਿਆ। ਇਸ ਤਰ੍ਹਾਂ ਇਹ ਅਜਵਾਇਣ ਤੇ ਕੁਛ ਸ਼ੀਆ ਸੀਡਸ ਲੈ ਕੇ ਆਈ ਹਾਂ ਮੈਂ, ਤੁਲਸੀ ਦੇ ਬੀਜ ਹੁੰਦੇ ਜਿਹੜੇ, ਬੱਚਿਆਂ ਦੇ ਫਰੂਟਸ। ਮਤਲਬ ਮੈਂ ਜਦੋਂ ਵੀ ਬਾਜ਼ਾਰ ਜਾਂਦੀ ਹਾਂ ਨਾ, ਪ੍ਰੋਪਰ ਪੰਜ ਚਾਰ ਦਿਨਾਂ ਦਾ ਮੈਂ ਬੱਚਿਆਂ ਲਈ ਖਾਣਾ, ਜੋ ਵੀ ਫਰੂਟਸ ਹੁੰਦੇ ਹੈ, ਸਬਜ਼ੀਆਂ ਹੁੰਦੀਆਂ, ਜਾਂ ਕੋਈ ਵੀ ਬਾਹਰੋਂ ਚੀਜ਼ ਲੈ ਕੇ ਆਉਣੀ ਹੁੰਦੀ ਆਪਾਂ ਖਾਣ ਪੀਣ ਵਾਲੀ, ਉਹ ਸਾਰੀ ਲੈ ਕੇ ਆਉਂਦੇ। ਅੱਛਾ ਜੀ, ਇੱਧਰ ਕੁਛ ਮੈਂ ਮਿਠਾਈ ਲੈ ਕੇ ਆਈ ਸੀ। ਮਿਠਿਆਈ ਉਸ ਦਿਨ, ਇਹ ਉਸ ਦਿਨ ਦੀ ਵੀਡੀਓ ਜਿਸ ਦਿਨ ਸਚਿਨ ਆ ਰਿਹਾ ਸੀਗਾ ਆਪਣੇ ਕੋਲੇ। ਮੈਨੂੰ ਇਹ ਸੀਗਾ ਕਿ ਸਾਰੇ ਸਚਿਨ ਵੀ ਆ ਰਿਹਾ, ਭਾਬੀ ਨੇ ਵੀ ਆਉਣਾ ਸੀ, ਮੇਰੀ ਭਾਬੀ ਨੇ, ਤੇ ਮੈਨੂੰ ਇਹ ਸੀਗਾ ਵੀ ਚਲੋ ਆਪਾਂ ਸਾਰਿਆਂ ਦੇ ਲਈ ਮਠਿਆਈ ਲੈ ਚੱਲਦੇ ਹਾਂ, ਪਰ ਭਾਬੀ ਦਾ ਆਉਣਾ ਚਲੋ ਕੈਂਸਲ ਹੋ ਗਿਆ। ਅੱਛਾ, ਕੁਛ ਤਾਜ਼ੀਆਂ ਜਲੇਬੀਆਂ ਜੈਸਮੀਨ ਦੇ ਲਈ ਮੈਂ ਇਮਰਤੀ ਲੈ ਕੇ ਆਈ ਸੀ, ਜੋ ਦਾਲਾਂ ਦੀਆਂ ਜਲੇਬੀਆਂ ਬਣਦੀਆਂ, ਤੇ ਇਹ ਵੀ gluten free ਲੱਡੂ ਨੇ, ਜਿਵੇਂ ਸਾਲਾਸਰ ਵਾਲੇ ਲੱਡੂ ਬੋਲ ਦਿੰਦੇ ਆ। ਇਹ ਜੈਸਮੀਨ ਲਈ। ਜਦੋਂ ਵੀ ਸਵੀਟਸ ਲੈਣ ਜਾਈਦਾ ਤਾਂ ਇਹਦਾ ਮਤਲਬ ਜੈਸਮੀਨ ਦੇ ਲਈ ਉੱਥੇ ਦੋ ਆਪਸ਼ਨ ਮੈਨੂੰ ਇਹ ਵਾਲੀ ਸ਼ਾਪ 'ਤੇ ਮਿਲਦੇ ਆ, ਲੱਡੂ, ਇਮਰਤੀ। ਤੇ ਇਸ ਵਾਰੀ ਬਈਆ ਨੇ ਇਹ gluten free ਬਰਫੀ ਵੀ ਮੈਨੂੰ ਸੁਜੈਸਟ ਕੀਤੀ ਹੈ, ਜਿਹੜੀ ਜੈਸਮੀਨ ਦੇ ਲਈ ਮੈਂ ਲੈ ਕੇ ਆਈ ਹਾਂ। ਡੇਢ ਸੌ ਗ੍ਰਾਮ ਲੈ ਕੇ ਆਈ ਹਾਂ ਕਿ ਜੈਸਮੀਨ ਚੈੱਕ ਕਰ ਲੂਗੀ, ਖਾ ਲੂਗੀ, ਅਗਰ ਉਹਨੂੰ ਟੇਸਟੀ ਲੱਗਦੀ ਹੈ ਤਾਂ ਆਪਾਂ ਫਿਰ ਦੁਬਾਰਾ ਇਹ ਚੀਜ਼ ਲਿਆ ਦਿਆਂਗੇ। ਤੇ ਲਓ ਜੀ, ਬੱਚਿਆਂ ਦਾ ਇਹ ਸਮਾਨ ਸੀਗਾ, ਕੁਛ ਖਾਣ ਵਾਲੀਆਂ ਮਠਿਆਈਆਂ, ਕੁਛ ਫਰੂਟਸ, ਸਬਜ਼ੀਆਂ, ਸਾਰਾ ਸਮਾਨ ਲੈ ਕੇ ਆਈ ਹਾਂ। ਤੇ ਇਹ ਨਵਦੀਪ ਲਈ। ਅੱਛਾ, ਇਹ ਮੋਮੋਜ਼ ਨਾ ਅਸੀਂ ਬਹੁਤ ਘੱਟ ਖਾਂਦੇ ਹਾਂ ਵੈਸੇ। ਮੋਮੋਜ਼, ਸਪਰਿੰਗ ਰੋਲ, ਇਹੋ ਜਿਹੀਆਂ ਚੀਜ਼ਾਂ ਮਤਲਬ ਸਾਰੇ ਅਵੋਇਡ ਹੀ ਕਰਨੀਆਂ ਚਾਹੀਦੀਆਂ ਸਾਨੂੰ ਸਾਰਿਆਂ ਨੂੰ, ਕਿਉਂਕਿ ਇਹਨਾਂ ਵਿੱਚ ਅਜੀਨੋਮੋਟੋ ਪੈਂਦਾ, ਇਹ ਜੋ ਕਿ ਸਿਹਤ ਲਈ ਬਿਲਕੁਲ ਸਹੀ ਨਹੀਂ ਹੁੰਦਾ। ਬਟ ਕਦੇ ਕਦੇ, ਬਹੁਤ ਘੱਟ ਮਤਲਬ ਕੋਸ਼ਿਸ਼ ਕਰਦੀ ਹਾਂ ਮੈਂ ਵੀ ਹੁਣ ਮੋਮੋਜ਼ ਖਾਣ ਨੂੰ ਬਹੁਤ ਅਵੋਇਡ ਕਰਦੀ ਹਾਂ। ਤੇ ਨਵਦੀਪ ਨੇ ਬਹੁਤ ਟਾਈਮ ਦਾ ਕਹਿ ਰੱਖਿਆ ਸੀਗਾ ਕਿ ਮੰਮਾ ਮੈਂ ਮੋਮੋਜ਼ ਖਾਣੀ ਹੈ, ਇਸੇ ਲਈ ਮੈਂ ਥੋੜ੍ਹੇ ਜਿਹੇ ਮੋਮੋਜ਼ ਨਵਦੀਪ ਲਈ ਵੀ ਲਿਆਈ, ਜੋ ਕਿ ਮੈਂ ਬਹੁਤ ਮਤਲਬ ਰੇਅਰ ਲੈ ਕੇ ਆਉਂਦੀ ਹਾਂ, ਸਾਲ ਦੇ ਵਿੱਚ ਇੱਕ ਜਾਂ ਦੋ ਵਾਰ। ਸੋ ਇੰਨੇ ਕੁ ਕਦੇ ਕਦੇ ਚੱਲ ਜਾਂਦੇ ਆ ਜੀ। ਅੱਛਾ, ਇਹ ਸਬਜ਼ੀਆਂ ਤੇ ਕੁਛ ਫਰੂਟਸ ਲੈ ਕੇ ਆਂਦੇ, ਖੀਰੇ, ਫਲੀਆਂ, ਜੋ ਵੀ ਸਬਜ਼ੀਆਂ ਨਾ। ਤੇ ਇੱਧਰ ਨਵਦੀਪ ਨੂੰ ਜਾਣ ਕੇ ਬੜੀ ਖੁਸ਼ੀ ਹੋਈ ਵੀ ਉਹਦੀ ਫੇਵਰੇਟ ਜਿਹੜੀ ਸਵੀਟਸ ਹੈ ਗੁਲਾਬ ਜਾਮਣ। ਅਤੇ ਇਹ ਜਿੰਨ ਜਿੱਥੋਂ ਅਸੀਂ ਮਿਠਾਈ ਲੈਂਦੇ ਹਾਂ ਦਾਬੜਾ ਵਾਲਿਆਂ ਤੋਂ, ਬਹੁਤ ਜ਼ਿਆਦਾ ਵਧੀਆ ਗੁਲਾਬ ਜਾਮਣ ਬਣਾਉਂਦੇ ਆ। ਇਹਨਾਂ ਦੀਆਂ ਮੈਨੂੰ ਅਤੇ ਜਾਂ ਮਨੋਜ ਵਾਲਿਆਂ ਦੀਆਂ ਗੁਲਾਬ ਜਾਮਣ ਬਹੁਤ ਅੱਛੀਆਂ ਲੱਗਦੀਆਂ। ਮਨੋਜ ਬਠਿੰਡਾ ਜਿਵੇਂ ਫੇਮਸ ਨੇ, ਉਹ ਕਾਫੀ ਮਸ਼ਹੂਰ ਹੈ, ਬਹੁਤ ਵਧੀਆ ਲੱਗਦੀਆਂ। ਅਤੇ ਨਵਦੀਪ ਦੀ ਖੁਸ਼ੀ ਚੈੱਕ ਕਰੋ, ਮਤਲਬ ਇੰਨੀ ਜ਼ਿਆਦਾ ਇਹਨੂੰ ਖੁਸ਼ੀ ਹੋਈ। ਇਹਨੂੰ ਹਮੇਸ਼ਾ ਗੁਲਾਬ ਜਾਮਣ ਪਹਿਲਾਂ ਨਹੀਂ, ਪਹਿਲਾਂ ਸਵੀਟਸ ਬਿਲਕੁਲ ਨਹੀਂ ਖਾਂਦਾ ਹੁੰਦਾ ਸੀ, ਮਿੱਠੇ ਤੋਂ ਇਹਨੂੰ ਬਹੁਤ ਘਬਰਾਹਟ ਆਉਂਦੀ ਸੀ, ਬਟ ਹੁਣ ਇਹਦੀਆਂ ਇੰਨੀਆਂ ਫੇਵਰੇਟ ਹੋ ਗਈਆਂ ਕਿ ਗੁਲਾਬ ਜਾਮਣ ਇਹਨੂੰ ਬਹੁਤ ਵਧੀਆ ਲੱਗਦੀ ਹੈ। ਸੋ ਪੂਰਾ ਫੁੱਲ ਖੁਸ਼ ਹੋ ਗਿਆ ਅਤੇ ਮਤਲਬ ਇਹਨੂੰ ਬਸ ਇਹਦੀਆਂ ਤੀਆਂ ਲੱਗ ਗਈਆਂ ਕਿ ਇਹਨੂੰ ਗੁਲਾਬ ਜਾਮਣ ਦਾ ਡੱਬਾ ਮਿਲ ਗਿਆ। ਅਤੇ ਲਓ ਜੀ, ਆਪਾਂ ਜਿਹੜੇ ਨਾਲ ਕੁਛ ਫਰੂਟਸ ਲੈ ਕੇ ਆਂਦੇ ਆ, ਕੁਛ ਆੜੂ ਅਤੇ ਮੈਂਗੋ ਦਾ ਸ਼ੇਕ ਬਣਾਉਣ ਲਈ ਮੈਂਗੋ। ਅੱਛਾ, ਮੈਂਗੋ ਮੈਂ ਲੈ ਰਹੀ ਸੀਗੀ ਅਤੇ ਮੇਰੀ ਗੱਲ ਹੋਈ ਕਿ ਮਾਸੀ ਜੀ ਸਚਨ ਆ ਰਿਹਾ ਅਤੇ ਉਹ ਵੀ ਸਾਨੂੰ ਇਕੱਠੇ ਫਿਰ ਉਹ ਮੈਂਗੋ ਦੋ ਤਿੰਨ ਕਿੱਲੋ ਲੈ ਕੇ ਆਉਣਗੇ। ਫਿਰ ਮੈਂ ਦੋ ਮੈਂਗੋ ਹੀ ਕਰਵਾਏ ਕਿ ਜਾ ਕੇ ਆਪਾਂ ਸ਼ੇਕ ਬਣਾ ਲੈਂਦੇ ਹਾਂ, ਬਾਕੀ ਮੈਂਗੋ ਫਿਰ ਖਰਾਬ ਹੋ ਜਾਣਗੇ, ਕਿਉਂਕਿ ਅੱਛੀ ਕੁਆਂਟਿਟੀ ਦੇ ਵਿੱਚ ਸਚਨ ਵੀ ਮੈਂਗੋ ਲੈ ਕੇ ਆਏਗਾ। ਅਤੇ ਮੈਂ ਸਵੀਟਸ ਵੀ ਲੈ ਆਈ ਹਾਂ, ਪਰ ਮੈਨੂੰ ਇਹ ਹੁੰਦਾ ਕਿ ਸਚਿਨ ਵੀ ਸਵੀਟ ਲੈ ਕੇ ਆਊਗਾ, ਸਮਾਨ ਲੈ ਕੇ ਆਊਗਾ, ਫਿਰ ਸਾਡੇ ਰੱਖਣ ਨੂੰ ਜਗ੍ਹਾ ਨਹੀਂ, ਕਿਉਂਕਿ ਫਰਿੱਜ ਮੇਰਾ ਬਹੁਤ ਛੋਟਾ ਹੈ। ਫਿਰ ਸਮਾਨ ਇੰਨਾ ਆਪਾਂ ਫਰਿੱਜ ਤੋਂ ਬਾਹਰ ਇੰਨੀ ਗਰਮੀ ਵਿੱਚ ਨਹੀਂ ਰੱਖ ਸਕਦੇ, ਖਰਾਬ ਹੋ ਜਾਂਦੀਆਂ ਚੀਜ਼ਾਂ। ਸੋ ਥੋੜ੍ਹੀ ਥੋੜ੍ਹੀ ਕੁਆਂਟਿਟੀ 'ਚ ਮੈਂ ਚੀਜ਼ਾਂ ਲੈ ਆਈਆਂ, ਸੋਰੀ ਲੈ ਆਂਦੀਆਂ। ਅਤੇ ਇਹ ਮੈਂ ਤੋਰੀ ਲੈ ਕੇ ਆਈ ਸੀਗੀ, ਸਚਿਨ ਨੂੰ ਤੋਰੀ ਦੀ ਸਬਜ਼ੀ ਬਹੁਤ ਸਵਾਦ ਲੱਗਦੀ ਹੈ। ਸਾਡੇ ਨਾ ਸਬਜ਼ੀ ਦੇ ਵਿੱਚ ਚੂਰੀ ਕੁੱਟਣਾ ਬੋਲਦੇ ਆ, ਅਸੀਂ ਸਾਰਿਆਂ ਨੂੰ ਚੂਰੀ ਬੋਲਦੇ ਹਾਂ, ਜਿਵੇਂ ਸ਼ੱਕਰ ਵਾਲੀ ਚੂਰੀ, ਸਬਜ਼ੀਆਂ ਵਾਲੀ ਚੂਰੀ। ਬਹੁਤ ਸਾਰੇ ਲੋਕ ਕਹਿੰਦੇ ਉਹਨੂੰ ਚੂਰੀ ਨਹੀਂ, ਉਹਨੂੰ ਪਚੂਰਨਾ ਕਹਿੰਦੇ ਆ। ਸਾਰਿਆਂ ਦੇ ਇਲਾਕਿਆਂ 'ਚ ਜੀ ਅੱਡ ਅੱਡ ਲੈਂਗੁਏਜ, ਜਿਵੇਂ ਬੋਲੀ ਹੁੰਦੀ ਆ ਆਪੋ ਆਪਣੀ। ਸਾਡੇ ਸਬਜ਼ੀ ਵਾਲੀ ਦੇ ਵਿੱਚ ਵੀ ਸਾਡੇ ਜਿਵੇਂ ਘਰ ਦੇ ਚੂਰੀ ਬੋਲ ਚੂਰੀ ਬੋਲਦੇ ਕਿ ਅਸੀਂ ਸਬਜ਼ੀ ਵਾਲੀ ਦਾਲ ਵਾਲੀ ਚੂਰੀ ਖਾਣੀ ਹੈ। ਸੋ ਤੋਰੀਆਂ 'ਚ ਦੁੱਧ ਵਾਲੀ ਚੂਰੀ ਸਚਨ ਨੂੰ ਬਹੁਤ ਪਸੰਦ ਹੈ। ਸੋ ਤੋਰੀਆਂ ਮੈਂ ਸਚਨ ਲਈ ਔਰ ਫਲੀਆਂ ਮੈਂ ਮਾਸੀ ਲਈ ਲੈ ਕੇ ਆਈ ਹਾਂ। ਮਾਸੀ ਨੂੰ ਫਲੀਆਂ ਬਹੁਤ ਸਵਾਦ ਹੈ। ਹਾਲਾਂਕਿ ਇਹ ਹਾਈਬ੍ਰਿਡ ਫਲੀਆਂ, ਦੇਸੀ ਫਲੀਆਂ ਨਹੀਂ ਆਈਆਂ ਸੀਗੀਆਂ ਹਜੇ, ਹੋਣਗੀਆਂ, ਰੇਅਰ ਹੋਣਗੀਆਂ, ਬਹੁਤ ਮਹਿੰਗੀਆਂ, ਜਿਵੇਂ ਦੋ ਸੌ ਰੁਪਏ ਕਿੱਲੋ ਜਾਂ ਕੁਛ ਵੀ। ਗੱਲ ਉਹ ਵੀ ਨਹੀਂ ਕਿ ਮੈਨੂੰ ਬਸ ਇਹ ਵੀ ਵਧੀਆ ਟੇਸਟੀ ਬਣਦੀ ਹੈ। ਅਤੇ ਲਓ ਜੀ, ਆਪਾਂ ਕੁਛ ਸਬਜ਼ੀਆਂ ਲਿਆਂਦੀਆਂ ਜਿਹੜੀਆਂ ਆਪਣੇ ਹੁਣ ਪੰਜ ਚਾਰ ਦਿਨ ਮੈਨੂੰ ਸਬਜ਼ੀ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ। ਅਤੇ ਅੱਛਾ ਜੀ, ਉਹ ਜਿਹੜਾ ਤੁਸੀਂ ਉਹ ਛੋਟੇ ਜਿਹੇ ਟੱਬ ਵਿੱਚ ਦੇਖ ਰਹੇ ਹੋ, ਉਹ ਆਪਾਂ ਜਦੋਂ ਮੱਖਣ ਕੱਢਿਆ ਸੀਗਾ, ਕੁਛ ਉਹ ਦੁੱਧ ਸੀ, ਕੁਛ ਦੁੱਧ ਐਕਸਟਰਾ ਸੀ ਆਪਣਾ ਖਰਾਬ ਹੋਇਆ, ਜਿਹਦੀ ਆਪਾਂ ਦਹੀਂ ਬਣਾਤੀ ਸੀਗੀ, ਕੁੱਤਿਆਂ ਨੂੰ ਪਾਵਾਂਗੇ ਆਪਾਂ, ਮਤਲਬ ਬਾਹਰਲੇ ਜਿਹੜੇ ਸਟਰੀਟ ਡੋਗ ਹੁੰਦੇ ਆ। ਇਹ ਅੱਛਾ ਫਲੀਆਂ ਦੇਖੋ ਜੀ, ਦੇਸੀ ਵਰਗੀਆਂ ਲੱਗ ਰਹੀਆਂ। ਅੱਛਾ, ਇਹਦੀ ਦਹੀਂ ਬਣ ਗਈ ਹੈ, ਇਹ ਆਪਾਂ ਹੁਣ ਬਾਹਰ ਕੁੱਤਿਆਂ ਨੂੰ ਬਣਾਵਾਂਗੇ, ਕਿਉਂਕਿ ਇਹਦੇ ਵਿੱਚ ਮੈਂ ਜਾਗ ਲਗਾਤੀ ਸੀ ਅਤੇ ਬਹੁਤ ਸੋਹਣੀ ਦਹੀਂ ਜੰਮ ਗਈ ਦੁੱਧ ਦੀ। ਸਾਰੇ ਕੁੱਤੇ ਬਹੁਤ ਵਧੀਆ ਤਰੀਕੇ ਨਾਲ ਖਾ ਪੀ ਲੈਂਦੇ। ਜਦੋਂ ਵੀ ਮੈਂ ਹਫ਼ਤੇ ਦਸ ਦਿਨਾਂ ਬਾਅਦ ਮੱਖਣ ਬਣਾਉਂਦੀ ਹਾਂ, ਉਹ ਵਾਲੇ ਦੁੱਧ ਦੀ ਮੈਂ ਇਸ ਤਰ੍ਹਾਂ ਦਹੀਂ ਬਣਾ ਕੇ ਅਤੇ ਕੁੱਤਿਆਂ ਨੂੰ ਪਾਣੀ ਪਾ ਕੇ ਪਾ ਦਿੰਦੀ ਹਾਂ। ਸਾਰੇ ਸਟਰੀਟ ਡੋਗ ਹੈ ਜਿਹੜੇ ਵਧੀਆ ਖੁਸ਼ ਹੋ ਜਾਂਦੇ ਆ, ਰੱਜ ਕੇ ਸਾਰੇ ਜਣੇ ਪੀ ਲੈਂਦੇ ਆ। ਅੱਛਾ ਜੀ, ਇੱਧਰ ਕੁਛ ਹਰੀਆਂ ਮਿਰਚਾਂ ਅਚਾਰ ਪਾਉਣ ਨੂੰ ਲਿਆਂਦੀਆਂ। ਅਚਾਰ ਲੈ ਮੈਂ ਸਿਰਫ ਅੱਧਾ ਕਿੱਲੋ ਜਾਂ ਪਾਈਆ ਮਿਰਚਾਂ ਦਾ ਹੀ ਪਾਉਂਦੀ ਹਾਂ, ਤਾਜ਼ਾ ਫਿਰ ਪਾ ਲੈਂਦੀ ਹਾਂ, ਖਰਾਬ ਹੋ ਜਾਂਦਾ। ਅਤੇ ਲਓ ਜੀ, ਨਵਦੀਪ ਵਾਟਰਮੇਲਨ ਦੇ ਨਾਲ ਪੰਗੇ ਲੈਂਦਾ ਹੋਇਆ। ਅੱਛਾ, ਵਾਟਰਮੇਲਨ ਦੀ ਵੀ ਹੁਣ ਸੀਜ਼ਨ ਆ ਗਿਆ ਹੈ ਨਾ, ਬਹੁਤ ਵਧੀਆ ਰੁੱਤ ਆ ਗਈ ਹੈ। ਹੁਣ ਮਹੀਨਾ ਵੀਹ ਦਿਨ ਇਹ ਜਿੰਨਾ ਚਿਰ ਰਹਿਣਗੇ, ਕੋਸ਼ਿਸ਼ ਕਰਾਂਗੇ ਆਪਾਂ ਵੀ ਵੱਧ ਤੋਂ ਵੱਧ ਵਾਟਰਮੇਲਨ ਲਿਆਇਆ ਕਰੀਏ, ਬੱਚਿਆਂ ਨੂੰ ਖਵਾਇਆ ਕਰੀਏ। ਪਰ ਫਰਿੱਜ ਛੋਟੀ ਹੋਣ ਕਰਕੇ ਇੰਨਾ ਸਮਾਨ ਰੱਖਣ ਦੀ ਮੈਨੂੰ ਬਹੁਤ ਪਰੇਸ਼ਾਨੀ ਹੋ ਜਾਂਦੀ ਹੈ। ਅਤੇ ਲਓ ਜੀ, ਨਵਦੀਪ ਚੱਲਿਆ ਕੁੱਤਿਆਂ ਦੀ ਸੇਵਾ ਕਰਨ।
ਇੱਥੇ ਇਹਦੇ ਵਿੱਚ ਦਹੀਂ ਬਣ ਗਿਆ। ਅੱਛਾ ਦੇਖੋ, ਮੈਂ ਚੈੱਕ ਕਰ ਰਹੀ ਸੀਗੀ ਵੀ ਅੱਛੀ ਤਰ੍ਹਾਂ ਦਹੀਂ ਜੰਮ ਗਿਆ, ਬਹੁਤ ਵਧੀਆ ਬਣ ਗਿਆ ਸੀ ਦਹੀਂ। ਤੇ ਬਾਹਰ ਦੇ ਕੁੱਤਿਆਂ ਨੂੰ ਹੁਣੇ ਬੁਲਾ ਕੇ ਸਾਰਿਆਂ ਨੂੰ ਸੇਵਾ ਕਰੇਗਾ। ਕੁਛ ਕੁ ਤਾਂ ਆਪਣੇ ਗੇਟ 'ਤੇ ਹੀ ਬੈਠੇ ਹੁੰਦੇ ਆ, ਕੁਛ ਡੌਗਸ ਤਾਂ ਹਮੇਸ਼ਾ ਹੀ ਉੱਥੇ ਬੈਠੇ ਹੁੰਦੇ ਆ, ਪਰ ਹੁਣ ਜ਼ਿਆਦਾ ਗਰਮੀ ਪੈਣ ਲੱਗ ਗਈ ਆ, ਬਹੁਤ ਜ਼ਿਆਦਾ। ਹੁਣ ਵਿਚਾਰੇ ਕਿਤੇ ਮਤਲਬ ਛਾਵੇਂ ਛੂਵੇਂ ਇੱਧਰ ਉੱਧਰ ਚਲੇ ਜਾਂਦੇ ਆ, ਜੋ ਵੀ ਇਹਨਾਂ ਦੇ ਵਿਚਾਰਿਆਂ ਦੇ ਟਿਕਾਣੇ ਬਣੇ ਹੁੰਦੇ ਆ। ਪਰ ਮੇਰੀ ਕੋਸ਼ਿਸ਼ ਹੁੰਦੀ ਹੈ, ਤੁਸੀਂ ਸਾਰੇ ਵੀ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਘਰ 'ਚ ਜਿਹੜਾ ਵੇਸਟੇਜ ਹੁੰਦਾ ਨਾ, ਜਿਵੇਂ ਲੱਸੀ, ਦੁੱਧ ਜਾਂ ਕੋਈ ਵੀ ਚੀਜ਼ ਆਪਾਂ ਨੂੰ ਲੱਗਦਾ ਕਿ ਖਰਾਬ ਹੋਊਗੀ ਜਾਂ ਆਪਾਂ ਨੂੰ ਡੋਲਣੀ ਪਊਗੀ, ਜਿਨ੍ਹਾਂ ਦੇ ਘਰੇ ਪਸ਼ੂ ਹੈ, ਚਲੋ ਤਾਂ ਦਾਣੇ ਵਾਲੇ ਮਤਲਬ ਪਸ਼ੂਆਂ ਦਾ ਦਾਣਾ ਰਲਾਉਂਦੇ ਆਪਾਂ, ਉਹਦੇ 'ਚ ਪਾ ਲੈਂਦੇ ਹਾਂ, ਪਰ ਡੋਲਿਆ ਨਾ ਕਰੋ ਪਲੀਜ਼। ਤੁਸੀਂ ਨਾ ਇਹਨਾਂ ਨੂੰ ਗੇਟ 'ਤੇ ਬਾਹਰ ਇਸ ਤਰ੍ਹਾਂ ਪਾ ਦਿਆ ਕਰੋ ਅਤੇ ਇਹ ਵਿਚਾਰੇ ਇਹਨਾਂ ਦਾ ਪੇਟ ਭਰ ਜਾਂਦਾ, ਆਪਣੀ ਚੀਜ਼ ਡੁੱਲਣ ਤੋਂ ਬਚ ਜਾਂਦੀ ਹੈ। ਸੋ ਤੇਰ੍ਹਵਾਂ ਰਤਨ ਵੈਸੇ ਵੀ ਡੋਲਣਾ ਨਹੀਂ ਚਾਹੀਦਾ, ਦੁੱਧ ਹੋਇਆ, ਆਪਣਾ ਅਨਾਜ ਹੋਇਆ, ਫੂਡ ਦੀ ਵੇਸਟੇਜ ਨਹੀਂ ਕਰਨੀ ਚਾਹੀਦੀ। ਅੱਛਾ ਜੀ, ਇੱਧਰ ਇਹ ਖੇਤ ਨੂੰ ਪਰਾਲੀ ਹੈ ਜਿਹੜਾ ਕੂਟਲ ਆ, ਉਹਨੂੰ ਅੱਗ ਲਾਈ ਹੋਈ ਹੈ ਕਣਕ ਵੱਢਣ ਤੋਂ ਬਾਅਦ। ਅਤੇ ਅੱਛਾ ਜੀ, ਇਹ ਡੋਗ ਬੈਠੀ ਹੋਈ ਸੀ। ਅੱਛਾ, ਇਹ ਥੋੜ੍ਹਾ ਜਿਹਾ ਨਾ ਇਹ ਡਰਦੀ ਹੈ, ਇਹ ਸਾਡੇ ਕੋਲੇ ਘੱਟ ਆਉਂਦੀ ਹੈ ਕਿਉਂਕਿ ਇਹ ਵਿਸ਼ਵਾਸ ਜਿਹਾ ਨਹੀਂ ਕਰਦੇ। ਕਈ ਡੋਗ ਹੁੰਦੇ ਆ ਭਿੱਜਦੇ ਨਹੀਂ ਹੈ, ਸੋ ਇਸ ਤਰ੍ਹਾਂ ਇਹਦੀ ਨੇਚਰ। ਅਤੇ ਨਵਦੀਪ ਨੂੰ ਮੈਂ ਭੇਜਿਆ, ਸਾਰੇ ਕੁੱਤੇ ਇਕੱਠੇ ਕਰਕੇ ਲੈ ਕੇ ਆਏ। ਮਤਲਬ ਸਭ ਦੇ ਨਾ ਅਸੀਂ ਨਾਮ ਰੱਖੇ ਹੋਏ ਆ, ਅਸੀਂ ਜਦੋਂ ਵੀ ਗੱਬਰ, ਲੂਸੀ, ਡੋਗਰ ਸਭ ਨਾਮ ਲੈ ਕੇ ਬੁਲਾਉਂਦੇ ਹਾਂ ਨਾ, ਮਤਲਬ ਜਿੰਨੇ ਵੀ ਡੋਗ ਹੈ ਉਹ ਸਾਰੇ ਨਾਮ ਸੁਣਦੇ ਹੀ ਭੱਜੇ ਆਉਂਦੇ ਆ। ਅਤੇ ਲਓ ਜੀ, ਕੁੱਤਿਆਂ ਦੀ ਸੇਵਾ ਕਰਤੀ ਨਵਦੀਪ ਨੇ, ਅੱਧਾ ਘੰਟਾ ਲਾ ਕੇ ਲੱਭੇ, ਪਿਆਇਆ, ਖਵਾਇਆ ਅਤੇ ਫਿਰ ਆਪਣਾ ਟੱਬ ਅੰਦਰ ਚੱਕ ਲਿਆਏ। ਉਸ ਤੋਂ ਬਾਅਦ ਨਵਦੀਪ ਨੇ ਮੋਮੋਜ਼ ਆਏ ਸੀ ਜਿਹੜੇ ਉਹ ਖਾਣੇ ਸੀ ਅਤੇ ਆਪਾਂ ਦੁਬਾਰਾ ਉਹਨਾਂ ਨੂੰ ਮਾਈਕ੍ਰੋਵੇਵ ਵਿੱਚ ਗਰਮ ਕੀਤਾ। ਲਓ ਜੀ, ਮਾਈਕ੍ਰੋਵੇਵ ਦਾ ਜਿਹੜਾ ਫਾਇਦਾ ਆਪਾਂ ਲੈ ਲਿਆ ਕਿ ਆਪਾਂ ਜਿਹੜੇ ਮੋਮੋਜ਼ ਹੈ ਠੰਡੇ ਜਿਹੜੇ ਵਧੀਆ ਨਹੀਂ ਲੱਗਦੇ, ਉਹਨਾਂ ਨੂੰ ਆਪਾਂ ਮਾਈਕ੍ਰੋਵੇਵ ਕੀਤਾ। ਔਰ ਮਾਇਓਨੀਜ਼ ਪਾ ਰਹੇ ਹਾਂ ਆਪਾਂ, ਜਿਹੜੀ ਸੌਸ ਹੁੰਦੀ ਹੈਗੀ ਇਹਦੇ ਵਿੱਚ ਰੈੱਡ ਸੌਸ, ਉਹ ਵੀ ਨਾਲ ਦਿੱਤੀ ਹੈ, ਜਿਹੜੀ ਸਪਾਈਸੀ ਨਹੀਂ ਸੀ ਬਿਲਕੁਲ ਵੀ, ਵਧੀਆ ਸੀਗੇ। ਸੋ ਪਲੀਜ਼ ਹੁਣ ਤੁਸੀਂ ਆ ਕਈ ਦੇਖ ਕੇ ਕਹਿੰਦੇ ਕਿ ਇਹ ਹੈਲਦੀ ਨਹੀਂ ਹੁੰਦੇ, ਬੱਚਿਆਂ ਨੂੰ ਨਾ ਦਿਆ ਕਰੋ। ਮੈਨੂੰ ਪਤਾ ਜੀ, ਆਈ ਨੋ, ਮੈਨੂੰ ਪਤਾ ਇਹ ਚੀਜ਼ਾਂ ਅਨਹੈਲਦੀ ਹੁੰਦੀਆਂ, ਬਟ ਬਹੁਤ ਘੱਟ ਕਦੇ ਕਦੇ ਬੱਚੇ ਦੀ ਡਿਮਾਂਡਸ ਹੁੰਦੀ ਹੈ ਨਾ, ਕਦੇ ਕਦੇ ਮਨ ਕਰਦਾ ਕਿ ਸਾਲ ਦੇ ਵਿੱਚ ਛੇ ਮਹੀਨਿਆਂ ਵਿੱਚ ਇੱਕ ਅੱਧਾ ਟਾਈਮ ਥੋੜ੍ਹੀ ਜਿਹੀ ਕੁਆਂਟਿਟੀ 'ਚ ਚੀਜ਼ ਅਗਰ ਖਵਾ ਦਿੰਦੇ ਨਾ ਤਾਂ ਐਡੀ ਵੱਡੀ ਕੋਈ ਗੱਲ ਨਹੀਂ ਹੁੰਦੀ। ਪਰ ਮੈਂ ਕੋਸ਼ਿਸ਼ ਕਰਦੀ ਕਿ ਹਰ ਤਰ੍ਹਾਂ ਦੀ ਚੀਜ਼ ਹੈ ਜਿਹੜੀ ਮੈਂ ਘਰੇ ਬਣਾ ਕੇ ਖਵਾਵਾਂ ਬੱਚਿਆਂ ਨੂੰ। ਮੈਂ ਜਲੇਬੀਆਂ, ਇਮਰਤੀ ਤੱਕ ਵੀ ਮੈਂ ਘਰ ਬਣਾ ਕੇ ਖਵਾਉਂਦੀ ਹਾਂ, ਜਿਵੇਂ ਦਹੀਂ ਭੱਲੇ, ਚਾਟ ਪਾਪੜੀ, ਛੋਲੇ ਟਿੱਕੀਆਂ, ਸਮੋਸੇ ਵੀ ਮੈਂ ਘਰ ਟਰਾਈ ਕਰਦੀ ਹੁੰਦੀ ਹਾਂ। ਬਹੁਤ ਕੋਸ਼ਿਸ਼ ਕਰਦੀ ਕਿ ਮੈਂ ਸਮੋਸੇ ਵੀ ਘਰੇ ਬਣਾਵਾਂ। ਸੋ ਮੈਨੂੰ ਸ਼ੌਂਕ ਹੈ ਕੁਕਿੰਗ ਦਾ, ਮੈਨੂੰ ਬਚਪਨ ਤੋਂ ਬਹੁਤ ਜ਼ਿਆਦਾ ਸ਼ੌਂਕ ਹੈ ਹਰ ਰੈਸਿਪੀ ਟਰਾਈ ਕਰਨੀ, ਢੋਕਲਾ ਬਣਾਉਣਾ। ਮੈਨੂੰ ਮਤਲਬ ਲਗਭਗ ਜਿੰਨੀਆਂ ਕੁ ਆਪਾਂ ਪੰਜਾਬੀ ਆਈਟਮਸ ਸੁਣੀਆਂ ਹੋਣਗੀਆਂ ਨਾ, ਗੁਜਰਾਤੀ ਆਈਟਮਸ ਵੀ ਮੈਨੂੰ, ਚਾਈਨੀਜ਼ ਆਈਟਮ ਵੀ ਆਉਂਦੀ ਹੈ। ਮੈਂ ਅਗਰ ਮੈਂ ਰੈਸਿਪੀ ਚੈਨਲ ਖੋਲ੍ਹਾਂ ਨਾ, ਮੈਂ ਪ੍ਰੋਪਰ ਧਿਆਨ ਦੇਵਾਂ ਤਾਂ ਮੈਂ ਬਹੁਤ ਸਾਰੀਆਂ ਚੀਜ਼ਾਂ ਦੀ ਰੈਸਿਪੀ ਵੀ ਸ਼ੇਅਰ ਕਰ ਸਕਦੀ, ਕਿਉਂਕਿ ਕੁਕਿੰਗ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਸਲਾਹਿਆ ਜਾਂਦਾ ਕਿ ਕੁਕਿੰਗ ਮੇਰੀ ਬੈਸਟ ਹੈ। ਅੱਛਾ ਜੀ, ਉਸ ਤੋਂ ਬਾਅਦ ਬੱਚਿਆਂ ਦੇ ਲਈ ਸ਼ਾਮੀ ਬਣਾਏ ਆਪਾਂ ਚਾਵਲ।
ਛੋਲਿਆਂ ਦੀ ਸਬਜ਼ੀ ਬਣਾਈ ਸੀ, ਕਾਲੇ ਛੋਲੇ ਗ੍ਰੇਵੀ ਵਾਲੇ ਬਣਾਏ ਸੀ। ਤੇ ਬੱਚਿਆਂ ਨੇ ਕਿਹਾ ਕਿ ਅਸੀਂ ਥੋੜ੍ਹੇ ਜਿਹੇ, ਨਵੀ ਨੇ ਮੋਮੋਜ਼ ਖਾਧੇ ਸੀ, ਜੈਸਮੀਨ ਨੇ ਵੀ ਆਪਣੀ ਇਮਰਤੀ ਵਗੈਰਾ ਖਾਧੀ ਸੀ, ਤੇ ਜੈਸਮੀਨ ਨੇ ਕਿਹਾ ਕਿ ਅਸੀਂ ਅੱਜ ਲਾਈਟ ਖਾਣਾ ਖਾਵਾਂਗੇ, ਚਾਵਲ ਔਰ ਸਬਜ਼ੀ। ਤੇ ਰਾਤ ਦੇ ਖਾਣੇ ਵਿੱਚ ਸਬਜ਼ੀ ਔਰ ਚਾਵਲ ਖਾ ਰਹੇ ਆ। ਮੈਂ ਰਾਤ ਨੂੰ ਬੱਚਿਆਂ ਨੂੰ ਦਹੀਂ ਨਹੀਂ ਦਿੰਦੀ ਹੁੰਦੀ, ਡਾਈਜੈਸਟ ਹੋਣ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਦਹੀਂ ਰਾਤ ਨੂੰ ਨਹੀਂ ਖਾਣਾ ਚਾਹੀਦਾ। ਬਟ ਅੱਜ ਇਹ ਚਾਵਲ ਹੋਣ ਕਰਕੇ ਬੱਚੇ ਦਹੀਂ ਖਾ ਰਹੇ ਹੈਗੇ। ਸੋ ਕਈ ਵਾਰ ਬੱਚੇ ਕਈ ਚੀਜ਼ਾਂ ਮੰਨਦੇ ਵੀ ਨਹੀਂ ਹੈ, ਛੋਟੀਆਂ ਛੋਟੀਆਂ, ਕਿ ਬੱਚਿਆਂ ਦਾ ਮਨ ਹੁੰਦਾ ਵੀ ਅਸੀਂ ਇਹ ਖਾਣੀ ਹੈ ਤਾਂ ਫਿਰ ਕਦੇ ਕਦੇ ਖਾ ਲੈਂਦੇ, ਬਟ ਰੈਗੂਲਰ ਦਹੀਂ ਰਾਤ ਨੂੰ ਨਹੀਂ ਖਾਣੀ ਚਾਹੀਦੀ, ਸਾਰੇ ਅਵੋਇਡ ਕਰਿਆ ਕਰੋ, ਦਹੀਂ ਅੱਛੀ ਨਹੀਂ ਹੁੰਦੀ, ਰਾਤ ਦੇ ਟਾਈਮ ਅੱਛੀ ਨਹੀਂ ਹੁੰਦੀ। ਤੇ ਜਿਸ ਤਰ੍ਹਾਂ ਆਪਾਂ ਬਨਾਨਾ ਨਹੀਂ ਸੂਰਜ ਢਲੇ ਤੋਂ ਬਾਅਦ ਖਾ ਸਕਦੇ, ਉਸ ਤਰ੍ਹਾਂ ਆਪਾਂ ਦਹੀਂ ਵੀ ਨਹੀਂ ਖਾ ਸਕਦੇ। ਉਸ ਤੋਂ ਬਾਅਦ ਜੀ ਨੈਕਸਟ ਮਾਰਨਿੰਗ ਆਪਣੇ ਨਵੇਂ ਆਰਡਰ ਆਏ ਸੀ ਸੁੱਖ ਨਾਲ। ਆਪਾਂ ਸਾਰਿਆਂ ਦੇ ਇਸ ਤਰ੍ਹਾਂ ਅਲੱਗ-ਅਲੱਗ ਪੋਲੀਥੀਨ ਦੇ ਵਿੱਚ ਸੂਟ ਪਾ ਕੇ courier ਕਰਵਾਉਣ ਲਈ ਤਿਆਰ ਕੀਤੇ, ਵਿੱਚ ਐਡਰੈਸ ਪਾਇਆ ਹੋਇਆ ਸਾਰਿਆਂ ਭੈਣਾਂ ਦਾ ਜਿਨ੍ਹਾਂ ਨੇ ਵੀ ਮੈਨੂੰ ਇਹ ਆਰਡਰਸ ਨਵੇਂ ਦਿੱਤੇ ਸੀਗੇ। ਤੇ ਆਪਾਂ ਸਾਰਿਆਂ ਸੂਟਾਂ ਨੂੰ ਇਸ ਤਰ੍ਹਾਂ ਅਲੱਗ-ਅਲੱਗ ਪੰਜ ਲਿਫਾਫੇ ਬਣ ਗਏ ਆ, ਪੰਜ ਜਗ੍ਹਾ ਦੇ ਉੱਪਰ courier ਕਰਨੇ ਆ। ਸੋ ਫਿਰ ਮੈਂ ਬਾਜ਼ਾਰ ਜਾਣ ਦਾ ਝੰਜਟ ਨਹੀਂ ਪਾਲ ਸਕਦੀ ਸੀ, ਮੈਂ ਪਿੰਡੋਂ ਹੀ ਕਿਸੇ ਮੁੰਡੇ ਦਾ ਪਤਾ ਐਡਰੈਸ ਲਿਆ ਕਿ ਉਹ courier ਲਗਵਾਉਂਦਾ, ਤੇ ਫਿਰ ਮੈਂ ਉਹਨਾਂ ਤੋਂ ਹੀ courier ਲਗਵਾਤੀ। ਹਾਲਾਂਕਿ ਮੈਨੂੰ ਪਰੇਸ਼ਾਨੀ ਹੋਈ ਕਿ courier ਐਗਜ਼ੈਕਟ ਟਾਈਮ 'ਤੇ ਨਹੀਂ ਪਹੁੰਚ ਸਕੇ, ਸੋ ਇਸੇ ਲਈ ਮੈਂ ਸੋਚਿਆ ਕਿ ਮੈਨੂੰ ਬਾਜ਼ਾਰ ਹੀ ਜਾ ਕੇ ਲਵਾਉਣੇ ਚਾਹੀਦੇ ਆ। ਲਓ ਜੀ, ਫਿਰ ਆਪਾਂ ਜਿਸ ਦਿਨ ਬਠਿੰਡਾ ਗਏ ਸੀਗੇ ਬੱਚਿਆਂ ਦੀ ਦਵਾਈ ਲੈਣ, ਇਹ ਉਸ ਦਿਨ ਦੀ ਵੀਡੀਓ ਹੈ। ਇਹ gluten free ਹੈ ਜੀ ਪਾਸਤਾ। ਪਾਸਤਾ ਤੇ ਆਪਾਂ ਇਹ ਨਾ ਮੈਂ ਪਿਕ ਐਂਡ ਪੇ ਵਾਲਿਆਂ ਦੇ gluten free ਮਿਲ ਰਿਹਾ ਸੀਗਾ ਤੇ ਹਸਪੀਟਲ ਦੇ ਨਾਲ ਹੀ ਹੈ ਪਿਕ ਐਂਡ ਪੇ the store. ਆਪਾਂ ਉੱਥੇ ਚਲੇ ਗਏ ਬੱਚਿਆਂ ਨੂੰ ਕੁਝ ਖਵਾਉਣ ਲਈ ਤੇ ਉੱਥੇ ਜੈਸਮੀਨ ਦੀ ਨਿਗਾਹ ਪੈ ਗਈ gluten free ਇਹ ਵਾਲੇ ਪ੍ਰੋਡਕਟਾਂ 'ਤੇ। ਤੇ ਹਾਲਾਂਕਿ ਬਹੁਤ ਜ਼ਿਆਦਾ ਵੀ ਮਹਿੰਗੇ ਹੁੰਦੇ ਆ ਇਹ ਆਮ ਆਪਣੇ ਸਮਾਨ ਦੇ ਨਾਲੋਂ, ਜਿਵੇਂ ਆਪਾਂ ਜਿਹੜਾ ਮੈਦੇ ਵਾਲਾ ਆਪਾਂ ਰੈਗੂਲਰ ਚੀਜ਼ਾਂ ਖਾਂਦੇ ਹਾਂ ਉਹਨਾਂ ਨਾਲੋਂ ਥੋੜ੍ਹੇ ਜਿਹੇ ਵੱਧ ਕੋਸਟਲੀ ਹੁੰਦੇ ਆ। ਜਿਵੇਂ ਕਿ ਇਹ ਚਾਰ ਸੌ ਗ੍ਰਾਮ ਦੋ ਸੌ ਦਾ ਹੀ ਸੀਗਾ। ਤੇ ਮੈਂ ਵਰਮੀਸਿਲੀ ਦੇਖ ਰਹੀ ਸੀਗੀ ਰਾਈਸ ਦੀ, ਜਿਹੜੀ ਚੌਲਾਂ ਦੀ ਹੁੰਦੀ ਹੈ, ਤੇ ਇਹ ਆਪਾਂ ਨੂੰ ਉਹ ਨਹੀਂ ਮਿਲੀ, ਨੂਡਲਸ ਮਿਲੀਆਂ ਜਿਹੜੀਆਂ ਇਹ ਆਪਾਂ ਰੈੱਡ ਥਾਈ ਦੀਆਂ ਨੂਡਲਸ ਹੁੰਦੀਆਂ। ਇਹਦੀ ਵੀ ਜੀ ਹੈਗੀ ਹੈ ਜਿਹੜੀ ਐਮ ਆਰ ਪੀ, ਮੇਰੇ ਖਿਆਲ ਕੁਆਂਟਿਟੀ ਇਸ ਦੀ ਵੀ ਚਾਰ ਸੌ ਗ੍ਰਾਮ ਹੋਏਗੀ I think, ਮੈਂ ਹੋ ਸਕਦਾ ਚੈੱਕ ਕੀਤੀ ਵੀ, ਹਾਂਜੀ ਚੈੱਕ ਕੀਤੀ ਹੈ। ਇਸ ਦੀ ਕੁਆਂਟਿਟੀ ਦੋ ਸੌ ਪੰਜਾਹ ਰੁਪਏ ਇਸ ਦੀ ਐਮ ਆਰ ਪੀ ਹੈ, ਕੁਆਂਟਿਟੀ ਨਹੀਂ ਮੈਨੂੰ ਪਤਾ ਪ੍ਰੋਪਰ, ਮੇਰੇ ਖਿਆਲ ਹੋਣੀ ਹੈ ਚਾਰ ਸੌ ਗ੍ਰਾਮ। ਸੋ ਇਹ ਆਪਾਂ ਨੋਰਮਲ ਆਪਣੇ ਜੇ ਖਾਣੇ ਦੀ ਗੱਲ ਕਰੀਏ ਉਹਦੇ ਨਾਲੋਂ ਪਤਾ ਹੀ ਹੈ ਜੀ gluten free ਚੀਜ਼ਾਂ ਬਹੁਤ ਜ਼ਿਆਦਾ ਮਹਿੰਗੀਆਂ ਹੁੰਦੀਆਂ, ਪਰ ਜੈਸਮੀਨ ਦਾ ਜਿਵੇਂ ਮਨ ਕਰਦਾ ਕਿ ਅਸੀਂ ਘਰੇ ਖੁਦ ਪਾਸਤਾ ਬਣਾਉਂਦੇ ਹਾਂ ਨਾ ਜਾਂ ਨੂਡਲਸ ਬਣਾਉਂਦੇ ਹਾਂ, ਤਾਂ ਜੈਸਮੀਨ ਦਾ ਵੀ ਜੀਅ ਕਰਦਾ ਕਿ ਉਹ ਵੀ ਖਾਵੇ, ਤਾਂ ਫਿਰ ਇਹ ਬੱਚਿਆਂ ਲਈ ਇੱਕ ਕਰਨਾ ਪੈਂਦਾ ਜੀ ਮਜਬੂਰੀ ਦੇ ਵਿੱਚ ਆਪਾਂ ਨੂੰ। ਸੋ ਇਹ ਫਿਰ ਮੈਂ ਜੈਸਮੀਨ ਦੀ ਚੋਇਸ 'ਤੇ ਲੈ ਕੇ ਆਈ ਹਾਂ ਕਿ ਕਦੇ ਕਦੇ ਮਹੀਨੇ ਵਿੱਚ ਇੱਕ ਅੱਧੀ ਵਾਰ ਜੈਸਮੀਨ ਦਾ ਮਨ ਦਾ ਜੋ ਟੇਸਟੀ ਖਾਣਾ ਬਣਾ ਸਕਦੇ। ਜਿਨ੍ਹਾਂ ਨੂੰ ਨਹੀਂ ਪਤਾ, ਨਵੀਂ ਆਡੀਅੰਸ ਹੈ, ਦੱਸਦੀ ਹੈ ਕਿ ਜੈਸਮੀਨ ਨੂੰ gluten free food suggest ਕੀਤਾ ਕਿਉਂਕਿ ਉਹਨੂੰ ਵੀਟ ਐਲਰਜੀ ਹੈ। ਤੇ ਅੱਛਾ ਜੀ, ਇਹ ਜਿਹੜਾ ਇਹ ਨੋਰਮਲ ਪਾਸਤਾ ਹੈਗਾ ਜਿਹੜਾ ਤੁਸੀਂ ਦੇਖ ਰਹੇ ਹੋ ਪੈਕਟ ਵਾਲਾ। ਤੇ ਉਸ ਤੋਂ ਬਾਅਦ ਜੀ ਚਲੋ ਜੈਸਮੀਨ ਦਾ ਮਨ ਹੋਇਆ ਕਿ ਉਹਨੇ ਅੱਜ ਪਾਸਤਾ ਖਾਣਾ, ਕਿਉਂਕਿ ਬਹੁਤ ਟਾਈਮ ਹੋ ਗਿਆ ਜੈਸਮੀਨ ਨੂੰ, ਸਾਲ ਤੋਂ ਉੱਪਰ ਹੋ ਗਿਆ ਪਾਸਤਾ ਛੱਡਿਆ ਹੋਇਆ, ਸਵਾ ਸਾਲ ਹੋ ਗਿਆ ਜੈਸਮੀਨ ਨੂੰ gluten free food ਲੈਂਦੀ ਹੋਈ।
ਤੇ ਇਹਦੀ ਕੁਆਂਟਿਟੀ ਦੇਖੋ ਤੁਸੀਂ, ਬਸ ਥੋੜ੍ਹੀ ਜਿਹੀ ਹੀ ਹੈ, ਦੋ ਸੌ ਢਾਈ ਸੌ ਰੁਪਏ ਦੇ ਵਿੱਚ ਬਹੁਤ ਘੱਟ ਕੁਆਂਟਿਟੀ 'ਚ ਮਿਲਦਾ। ਤੇ ਫਿਰ ਜੀ ਮੈਂ ਇਹਨੂੰ ਹੁਣ ਕੱਟਿਆ, ਕੱਟ ਕੇ ਮੈਂ ਇਹਨਾਂ ਨੂੰ ਕਿਸੇ ਕੰਟੇਨਰ ਦੇ ਵਿੱਚ ਸੋਚ ਰਹੀ ਸੀਗੀ ਕਿ ਪਾ ਕੇ ਭਰ ਕੇ ਰੱਖ ਦਿਆਂ। ਤੇ ਫਿਰ ਜੀ ਆਪਾਂ ਇਹਨੂੰ ਪਾਣੀ ਉਬਲਣਾ ਰੱਖ ਦਿੱਤਾ। ਪਾਣੀ ਬੋਇਲ ਹੁੰਦਾ, ਉਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਆਇਲ ਤੇ ਨਮਕ ਪਾ ਦਿਆਂਗੇ ਉਬਲਦੇ ਹੋਏ ਪਾਣੀ ਦੇ ਵਿੱਚ, ਤਾਂ ਜੋ ਇਹ ਚਿਪਕਣਗੇ ਨਹੀਂ ਆਇਲ ਦੇ ਨਾਲ। ਤੇ ਮੈਂ ਥੋੜ੍ਹਾ ਮੇਜ਼ਰਮੈਂਟ ਲਈ ਇਹਨੂੰ ਕੌਲੀ 'ਚ ਪਾ ਰਹੀ ਸੀ ਇਸ ਤਰ੍ਹਾਂ ਕਿ ਕਟੋਰੀ ਦੇ ਵਿੱਚ ਪਾ ਕੇ ਆਪਾਂ ਇਹਨੂੰ ਇਸ ਤਰ੍ਹਾਂ ਬਣਾ ਲਈਏ। ਅੱਛਾ, ਇਹਦੇ ਲਈ ਜੀ ਆਪਾਂ ਵਾਈਟ ਸੌਸ, ਜੈਸਮੀਨ ਦਾ ਮਨ ਸੀਗਾ ਕਿ white sauce ਪਾਸਤਾ ਖਾਣਾ। ਹੁਣ white sauce ਪਾਸਤਾ ਬਣਾਵਾਂਗੇ ਤਾਂ ਉਸ ਦੇ ਵਿੱਚ ਆਪਾਂ ਨੂੰ ਮੈਦੇ ਦੀ ਤੇ ਬਟਰ ਦੀ ਜਿਹੜੀ ਲੋੜ ਪੈਂਦੀ ਹੈ ਕਿ ਆਪਾਂ ਮੈਦੇ ਦੇ ਨਾਲ ਉਹ ਸੌਸ ਬਣਾਉਣੀ ਹੁੰਦੀ ਹੈ, ਬਟ ਕੋਈ ਜ਼ਰੂਰੀ ਨਹੀਂ। ਮੈਂ ਨਵਾਂ ਡੈਮੋ ਲਗਾਇਆ, ਜਿਹੜੀ ਮੈਂ ਸੌਸ ਬਣਾਈ ਹੈ ਵਾਈਟ ਸੌਸ, ਤਾਂ ਮੈਂ ਉਹ ਜੈਸਮੀਨ ਦੇ gluten free ਆਟੇ ਦੀ ਬਣਾਈ ਹੈ, ਜਿਸ 'ਤੇ ਜੈਸਮੀਨ ਫੁਲਕੇ ਖਾਂਦੀ ਹੈ, ਰੋਟੀ ਖਾਂਦੀ ਹੈ, ਤਾਂ ਬਹੁਤ ਜ਼ਿਆਦਾ ਵਧੀਆ ਬਣੀ, ਬਿਲਕੁਲ ਵੀ ਟੇਸਟ ਦੇ ਵਿੱਚ ਫਰਕ ਨਹੀਂ ਸੀ। ਸੋ ਗੁੱਡ ਵੀ ਹੋ ਗਿਆ, ਹੈਲਦੀ ਵੀ ਹੋ ਗਿਆ। ਹੁਣ ਇਹ ਪਾਸਤਾ ਵੀ ਹੈਲਦੀ ਹੈ ਐਂਡ ਇਹਦੀ ਜਿਹੜੀ ਸੌਸ ਬਣੇਗੀ ਵਾਈਟ ਸੌਸ, ਉਹ ਵੀ ਹੈਲਦੀ ਹੈ, ਕਿਉਂਕਿ ਉਹ ਆਪਾਂ gluten free ਆਟੇ ਦੀ ਬਣਾਈ ਹੋਈ ਹੈ, ਮਲਟੀਗ੍ਰੇਨ ਆਟੇ ਦੀ। ਉਹ ਤੁਸੀਂ ਅੱਗੇ ਦੇਖੋਗੇ, ਮੈਂ ਅੱਗੇ ਜਦੋਂ ਇਹ ਬੋਇਲ ਹੋ ਜਾਣਗੇ ਉਸ ਤੋਂ ਬਾਅਦ। ਤੇ ਇਹ ਜੀ ਥੋੜ੍ਹਾ ਜਿਹਾ ਮੈਂ ਸਰ੍ਹੋਂ ਦਾ ਵਿੱਚ ਤੇਲ ਪਾਤਾ। ਅੱਛਾ, ਮੈਂ ਰਿਫਾਈਨਡ ਨਹੀਂ ਯੂਜ਼ ਕਰਦੀ ਹਾਂ ਤੇ ਮੇਰੇ ਕੋਲ ਓਲੀਵ ਆਇਲ ਹੈ ਜਿਹੜਾ ਉਹ ਵੀ ਖਤਮ ਸੀਗਾ, ਸੋ ਮੈਨੂੰ ਇੱਥੇ ਇਹ ਚਿਪਕਣ ਨਾ, ਇਸੇ ਲਈ ਸਰ੍ਹੋਂ ਦਾ ਤੇਲ ਹੀ ਐਡ ਕਰਨਾ ਪਿਆ। ਮਸਟਰਡ ਆਇਲ ਨੂੰ ਆਪਾਂ ਥੋੜ੍ਹਾ ਜਿਹਾ ਵਿੱਚ ਇਹਦੇ ਚਮਚ ਪਾਤਾ, ਕਿਉਂਕਿ ਇਹਦੇ ਨਾਲ ਫਿਰ ਥੋੜ੍ਹਾ ਜਿਹਾ ਚਿਪਕਣਗੇ ਨਹੀਂ, ਕਿਉਂਕਿ ਇਹ gluten free ਨੇ ਤੇ ਇਹ ਥੋੜ੍ਹੇ ਜਿਹੇ ਵੈਸੇ ਵੀ ਸਟਾਰਚੀ ਘੱਟ ਹੁੰਦੇ ਆ, ਚਿਪਕਦੇ ਘੱਟ ਹੈ, ਪਰ ਫਿਰ ਵੀ ਆਪਾਂ ਚਮਚ ਆਇਲ ਪਾਤਾ ਤੇ ਥੋੜ੍ਹਾ ਜਿਹਾ ਨਮਕ। ਤੇ ਇਹ ਪੰਜ ਮਿੰਟਾਂ ਦੇ ਵਿੱਚ ਇਹ ਨਾ ਦੂਸਰੇ ਆਪਣੇ ਨੋਰਮਲ ਪਾਸਤੇ ਦੇ ਨਾਲੋਂ ਥੋੜ੍ਹਾ ਜਿਹਾ ਟਾਈਮ ਵੱਧ ਲੈਂਦੇ ਹੈਗੇ ਬੋਇਲ ਹੋਣ ਦੇ ਵਿੱਚ। ਮੈਂ ਚੈੱਕ ਕੀਤਾ ਟਾਈਮ ਇਹਨਾਂ ਦਾ ਕਿ ਇਹਨਾਂ ਦੀ ਟਾਈਮਿੰਗ ਆ ਥੋੜ੍ਹੀ ਜਿਹੀ ਵੱਧ ਹੈਗੀ, ਪਤਾ ਨਹੀਂ ਇਹ ਥੋੜ੍ਹੇ ਜਿਹੇ ਜ਼ਿਆਦਾ ਸਖਤ ਹੁੰਦੇ ਆ। ਠੀਕ ਸੀਗੇ, ਬਟ ਉਹ ਗੱਲ ਉਹ ਟੇਸਟ ਨਹੀਂ ਆਉਂਦਾ ਜੋ ਆਪਾਂ ਮੈਦੇ ਵਾਲਿਆਂ ਦਾ, ਜੋ ਆਪਾਂ ਰੈਗੂਲਰ ਆਪਾਂ ਜਿਹੜੇ ਖਾਂਦੇ ਹਾਂ। ਬਟ ਠੀਕ ਹੈ, ਇੱਕ ਟਾਈਮ ਪਾਸ ਹੋ ਜਾਂਦਾ ਵੀ ਜਿਸ ਬੰਦੇ ਨੂੰ ਮਨ੍ਹਾ ਕੀਤੇ ਹੋਣ, ਜਿਨ੍ਹਾਂ ਨੂੰ ਪ੍ਰੋਬਲਮ ਹੋਵੇ ਆਟੇ ਮੈਦੇ ਤੋਂ, ਉਹ ਇਹ ਵਾਲੇ ਖਾ ਸਕਦਾ। ਨੋ ਡਾਊਟ ਵਧੀਆ ਸੀ, ਟੇਸਟ ਵਿੱਚ ਗੁੱਡ ਸੀਗੇ, ਪਰ ਆਪਾਂ ਕੰਪੈਰੀਜ਼ਨ ਕਰੀਏ ਕਿ ਆਪਣੇ ਉਹ ਰੈਗੂਲਰ ਵਾਲਿਆਂ ਦਾ ਥੋੜ੍ਹਾ ਜਿਹਾ ਉਹਨਾਂ ਨਾਲੋਂ ਤਾਂ ਟੇਸਟ ਦਾ ਉੱਨੀ ਔਰ ਵੀਹ ਦਾ ਫਰਕ ਰਹਿੰਦਾ ਹੀ ਹੈ। ਔਰ ਬਾਕੀ ਜਿਹੜੇ ਲੋਕ gluten free ਰੈਗੂਲਰ ਖਾਂਦੇ ਨੇ ਨਾ, ਉਹਨਾਂ ਨੂੰ ਟੇਸਟ ਦਾ ਫਰਕ ਨਹੀਂ ਲੱਗਦਾ, ਜੋ ਨਹੀਂ ਖਾਂਦੇ ਉਹਨਾਂ ਲਈ ਥੋੜ੍ਹਾ ਜਿਹਾ ਇਹ ਟੇਸਟ ਦਾ ਫਰਕ ਹੈ ਜਿਹੜਾ ਉਹ ਲੱਗਦਾ। ਤੇ ਅੱਛਾ ਜੀ, ਬਾਕੀ ਦਾ ਪਾਸਤਾ ਸੀ ਜਿਹੜਾ ਪੈਕੇਟ ਵਾਲਾ, ਉਹ ਮੈਂ ਕੰਟੇਨਰ ਦੇ ਵਿੱਚ ਭਰਤਾ।
ਅੱਛਾ, ਇੱਕ ਨਵੀਂ ਚੀਜ਼ ਜੀ ਮੈਂ ਚੈੱਕ ਕੀਤੀ ਹੈ ਹੋਰ ਕਿ ਆਪਾਂ ਜਿਹੜੇ ਕਿਹੜੇ ਕੰਟੇਨਰ ਆ ਜਿਹੜੇ ਰੀਯੂਜ਼ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ। ਜਿਵੇਂ ਕਿ ਆਪਾਂ ਇੱਕ ਨੰਬਰ ਨੀਚੇ ਨਿਸ਼ਾਨ ਬਣਿਆ ਹੁੰਦਾ, ਵਨ ਨੰਬਰ ਨੂੰ ਯੂਜ਼ ਨਹੀਂ ਕਰ ਸਕਦੇ ਰੀਯੂਜ਼, ਆਪਾਂ ਫਾਈਵ ਨੰਬਰ ਯੂਜ਼ ਕਰ ਸਕਦੇ ਹਾਂ ਜਾਂ ਸਿਕਸ ਸੈਵਨ I think ਨਾ ਮੈਂ ਭੁੱਲ ਗਈ, ਮੈਨੂੰ ਫਾਈਵ ਨੰਬਰ ਦਾ ਥੋੜ੍ਹਾ ਜਿਹਾ ਧਿਆਨ ਹੈ ਅਤੇ ਥ੍ਰੀ ਨੰਬਰ ਵੀ ਆਪਾਂ ਥੋੜ੍ਹਾ ਥੋੜ੍ਹਾ ਯੂਜ਼ ਕਰ ਸਕਦੇ ਹਾਂ। ਸੋ ਪਲਾਸਟਿਕ ਦੇ ਕੰਟੇਨਰਸ ਵੀ ਮੈਂ ਸਾਰੇ ਬੋਟਲਸ ਵੀ ਚੈੱਕ ਕਰ ਰਹੀ ਸੀ। ਜਿਵੇਂ ਜਿਵੇਂ ਚੀਜ਼ਾਂ ਆਪਾਂ ਨੂੰ ਪਤਾ ਲੱਗਦੀਆਂ ਨਾ, ਉਵੇਂ ਉਵੇਂ ਆਪਾਂ ਥੋੜ੍ਹੀਆਂ ਸਾਵਧਾਨੀਆਂ ਵਰਤਦੇ ਹਾਂ। ਅਤੇ ਲਓ ਜੀ, ਇੱਧਰ ਆਪਾਂ ਇਹ gluten free ਆਟੇ ਦੀ ਬਣਾ ਰਹੇ ਹਾਂ ਸੌਸ। gluten free ਆਟੇ ਨੂੰ ਆਪਾਂ ਬਟਰ ਗਰਮ ਕੀਤਾ, ਮੱਖਣ ਮੱਖਣ ਪਿਘਲਾ ਕੇ ਉਸ ਦੇ ਵਿੱਚ ਚਮਚ ਆਪਾਂ ਆਟਾ ਪਾਇਆ, ਉਸ ਨੂੰ ਥੋੜ੍ਹਾ ਥੋੜ੍ਹਾ ਜਮਾਂ ਮੱਧਮ ਅੱਗ ਦੇ ਉੱਤੇ ਆਪਾਂ ਪਕਾਇਆ, ਭੂਰਾ ਨਹੀਂ ਹੋਣ ਦੇਣਾ। ਮਤਲਬ ਵਾਈਟ ਸੌਸ ਲਈ ਆਪਾਂ ਇਹਨਾਂ ਨੂੰ ਜਿੰਨਾ ਚਿਰ ਇਹ 'ਚੋਂ ਸਮੈਲ ਨਹੀਂ ਆਉਂਦੀ ਪੱਕਣ ਦੀ, ਉਨਾ ਚਿਰ ਚਲਾਉਂਦੇ ਰਵਾਂਗੇ ਤਾਂ ਜੋ ਇਹ ਰੜੇ ਨਾ, ਨਹੀਂ ਤਾਂ ਫਿਰ ਸੌਸ ਹੈ ਜਿਹੜੀ ਇਸ ਦੀ ਵਾਈਟ ਸੌਸ ਉਹ ਥੋੜ੍ਹੀ ਕਰੀਮ ਕਲਰ ਜਿਹੀ ਹੋ ਜਾਣੀ ਹੈ, ਜਿਵੇਂ ਬਰਾਊਨੀ ਜਿਹੀ ਹੋ ਜਾਣੀ ਹੈ। ਸੋ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਪਕਾਵਾਂਗੇ ਅਤੇ ਜਿਵੇਂ ਇਹ ਆਪਾਂ ਨੂੰ ਲੱਗਦਾ ਕਿ ਹੁਣ ਭੁੱਜ ਗਿਆ, ਇਹ ਭੁੰਨ ਚੁੱਕਿਆ, ਤਾਂ ਆਪਾਂ ਇਹਦੇ ਵਿੱਚ ਇੱਥੇ ਦੁੱਧ ਐਡ ਕਰਾਂਗੇ। ਇਸ ਸਟੇਜ 'ਤੇ ਆਪਾਂ ਇਹਦੇ ਵਿੱਚ ਹੁਣ ਪਾ ਦਿਆਂਗੇ ਦੁੱਧ। ਅੱਛਾ, ਸਬਜ਼ੀਆਂ ਬੱਚੇ ਨਹੀਂ ਪਵਾਉਂਦੇਗੇ। ਮੇਰਾ ਇਹ ਹੁੰਦਾ ਮਨ ਕਿ ਅਗਰ ਆਪਾਂ white sauce ਪਾਸਤਾ ਵੀ ਬਣਾ ਰਹੇ ਹਾਂ, ਕੌਰਨਸ ਬੋਇਲ ਕਰਕੇ, ਜਿਹੜੇ ਮੱਕੀ ਦੇ ਦਾਣੇ ਹੁੰਦੇ ਆ, ਕੌਰਨਸ ਹੁੰਦੇ ਆ ਜਿਹੜੇ, ਉਹ ਆਪਾਂ ਬੋਇਲ ਕਰਕੇ ਸ਼ਿਮਲਾ ਮਿਰਚ, ਜੋ ਵੀ ਆਪਣੇ ਘਰੇ ਸਬਜ਼ੀਆਂ ਪਈਆਂ ਨੇ, ਆਪਾਂ ਉਹਨਾਂ ਨੂੰ ਪਿਆਜ਼, ਸ਼ਿਮਲਾ ਮਿਰਚ, ਗਾਜਰ, ਗੋਭੀ ਸਭ ਕੱਟ ਕੇ ਆਪਾਂ ਵਿੱਚ ਇਹਦੇ ਐਡ ਐਕਸਟਰਾ ਤੋਂ ਕਰ ਸਕਦੇ ਹਾਂ। ਪਰ ਬੱਚਿਆਂ ਨੂੰ ਸਿਰਫ ਅਤੇ ਸਿਰਫ ਕਰੀਮ ਵਾਲਾ ਪਾਸਤਾ ਹੀ ਪਸੰਦ ਹੈ, ਸਬਜ਼ੀਆਂ ਵਾਲਾ, ਵੈਜਿਸ ਵਾਲਾ ਵਾਈਟ ਸੌਸ ਦੇ ਵਿੱਚ ਬਿਲਕੁਲ ਪਸੰਦ ਨਹੀਂ। ਸੋ ਉਹ ਵਾਲਾ ਆਪਸ਼ਨ ਹੈ ਜਿਹੜਾ ਉਹ ਆਪਾਂ ਨੂੰ ਸਕਿਪ ਕਰਨਾ ਪੈਂਦਾ। ਅਤੇ ਲਓ ਜੀ, ਇਹ ਜਿਹੜੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾਵਾਂਗੇ, ਇਹਦੇ ਵਿੱਚ ਗੰਢ ਨਹੀਂ ਬਣਨੀ ਚਾਹੀਦੀ, ਨਾਲ ਨਾਲ ਚਲਾਉਂਦੇ ਰਵਾਂਗੇ, ਜਿਹੜੀਆਂ ਇਹ ਲੰਪਸ ਨਾ ਬਣਨ ਇਹਦੇ ਵਿੱਚ। ਆਪਾਂ ਇਸ ਤਰ੍ਹਾਂ ਇਹਨੂੰ ਚਲਾ ਚਲਾ ਕੇ ਪਕਾਵਾਂਗੇ। ਇਹ ਥਿੱਕ ਹੁੰਦੀ ਜਾਣੀ ਹੈ ਜਿਵੇਂ ਜਿਵੇਂ ਆਪਾਂ ਦੁੱਧ ਪਾਵਾਂਗੇ, ਪਕਾਵਾਂਗੇ, ਇਹਨੇ ਸੰਘਣੇ ਹੁੰਦੇ ਜਾਣਾ। ਅਤੇ ਉਸ ਤੋਂ ਬਾਅਦ ਇਸ ਦੇ ਵਿੱਚ ਆਪਾਂ ਜਿਹੜਾ ਇੱਕ ਪਰਸੈਂਟ ਆਪਾਂ ਪਾਸਤੇ ਨੂੰ ਕੱਚਾ ਰੱਖਦੇ, ਜਿਵੇਂ ਕਿ ਜਾਂ ਨਾਈਨਟੀ ਏਟ ਪਰਸੈਂਟ ਤੱਕ ਆਪਾਂ ਬੋਇਲ ਕਰ ਲੈਂਦੇ ਹਾਂ, ਦੋ ਪਰਸੈਂਟ ਪਾਸਤਾ ਆਪਾਂ ਇਸ ਕਰੀਮ ਦੇ ਵਿੱਚ ਪਕਾਵਾਂਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਢੱਕ ਕੇ ਵੀ ਰੱਖ ਸਕਦੇ ਹਾਂ ਸਟੀਮ 'ਤੇ, ਤੁਰੰਤ ਵੀ ਖਾ ਸਕਦੇ ਹਾਂ, ਕਿਉਂਕਿ ਸਿਰਫ ਦੋ ਪਰਸੈਂਟ ਪਕਾਉਣ ਲਈ ਆਪਾਂ ਨੂੰ ਸਿਰਫ ਡੇਢ ਮਿੰਟ ਜਾਂ ਇੱਕ ਜਾਂ ਡੇਢ ਦਾ ਦੋ ਮਿੰਟ, ਮੈਕਸੀਮਮ ਦੋ ਮਿੰਟ ਹੀ ਲੱਗਦੇ ਆ ਇਸ ਕਰੀਮ ਦੇ ਵਿੱਚ ਪਾਸਤੇ ਨੂੰ ਪਕਾਉਣ 'ਤੇ। ਅੱਛਾ ਜੀ, ਜਿਹੜੀ ਵੀਡੀਓ ਦੀ ਨਾ ਹਮੇਸ਼ਾ ਪ੍ਰੋਬਲਮ ਇਹ ਹੈ ਕਿ ਜਿਹੜੀ ਮੇਰੇ ਕਿਚਨ ਦਾ ਕਾਊਂਟਰ ਹੈ ਉਹ ਗੇਟ ਤੋਂ ਫਰੰਟ 'ਤੇ ਹੈ, ਸੋ ਕੈਮਰਾ ਐਡਜਸਟੇਬਲ ਕਰਨ ਦੀ ਵੀ ਇੱਕ ਪ੍ਰੋਬਲਮ ਹੈ। ਲਾਈਟਿੰਗ, ਲਾਈਟ ਪਿੱਛੇ ਹੋਣ ਕਰਕੇ ਜਿਹੜੀ ਲਾਈਟ ਦਾ ਪਰਛਾਵਾਂ ਜਾਂ ਕੁਛ ਵੀ ਹੈ, ਸ਼ੈਡੋ ਵਗੈਰਾ ਨਾ, ਉਹ ਇਸ ਤਰ੍ਹਾਂ ਚੀਜ਼ਾਂ ਦੇ ਉੱਪਰ ਪੈਂਦੀ, ਕਿਉਂਕਿ ਲਾਈਟ ਹਮੇਸ਼ਾ ਕੈਮਰੇ ਦੇ ਬੈਕ ਸਾਈਡ ਹੁੰਦੀ ਹੈ।
ਹੁੰਦੀ ਹੈ ਨਹੀਂ, ਮਤਲਬ ਸਾਡੇ ਹੈ ਇਹ ਇਹ ਪ੍ਰੋਬਲਮ ਹੈ। ਸੋ ਹੌਲੀ ਹੌਲੀ ਇਹਨਾਂ ਸਾਰੀਆਂ ਚੀਜ਼ਾਂ ਦੇ ਵੀ ਆਪਾਂ ਸੈਟਅਪ ਕਰਨੇ ਨੇ। ਜਿਵੇਂ ਜਿਵੇਂ ਆਪਣੇ ਚੈਨਲ 'ਤੇ ਅੱਛੀ ਗਰੋਥ ਹੋਈ, ਮੈਨੂੰ ਲੱਗਿਆ ਕਿ ਮੈਨੂੰ ਰੈਸਪੀਜ਼ ਵੀ ਸ਼ੇਅਰ ਕਰਨੀ ਚਾਹੀਦੀ, ਤਾਂ ਮੈਂ ਕਿਚਨ ਵਿੱਚ ਵੀ ਇੱਕ ਅੱਛਾ ਸੈਟਅਪ ਹੈ ਜਿਹੜਾ ਉਹ ਜ਼ਰੂਰ ਕੋਸ਼ਿਸ਼ ਕਰੂੰਗੀ ਕਿ ਇੱਕ ਅੱਛਾ ਸੈਟਅਪ ਕਰਾਂ ਕੈਮਰੇ ਲਈ, ਅੱਛੀ ਲਾਈਟਿੰਗ ਦਾ ਪ੍ਰਬੰਧ ਕਰਾਂ, ਤਾਂ ਜੋ ਜਿਹੜੀ ਕੁਕਿੰਗ ਵੀ ਅੱਛੀ ਰੈਸਪੀ ਹੈ ਮੈਂ ਤੁਹਾਡੇ ਨਾਲ ਸਿੰਪਲ ਅਤੇ ਸੌਖੇ ਤਰੀਕੇ ਨਾਲ ਸ਼ੇਅਰ ਕਰ ਸਕਾਂ, ਤਾਂ ਜੋ ਆਪਾਂ ਵੀ ਘਰੇ ਚੀਜ਼ਾਂ ਬਣਾ ਸਕੀਏ, ਬਾਹਰ ਦਾ ਖਾਣਾ ਜਿਹੜਾ ਘੱਟ ਤੋਂ ਘੱਟ ਖਾਈਏ। ਅਤੇ ਲਓ ਜੀ, ਇਹ ਥਿੱਕ ਹੋ ਗਿਆ। ਅੱਛਾ, ਸਭ ਤੋਂ ਪਹਿਲਾਂ ਨਾ ਮੈਂ ਕੁਛ ਕੁ ਟਾਈਮ ਪਹਿਲਾਂ ਮੈਂ ਕੁਕਿੰਗ ਚੈਨਲ ਵੀ ਸ਼ੁਰੂ ਕੀਤਾ ਸੀਗਾ। ਉਸ ਤੋਂ ਬਾਅਦ ਮੈਨੂੰ ਮੈਂ ਉਸ 'ਤੇ ਧਿਆਨ ਨਹੀਂ ਦਿੱਤਾ, ਲਿੰਕ ਵਗੈਰਾ ਖੋ ਗਿਆ, ਮੈਂ ਕਦੇ ਓਪਨ ਹੀ ਨਹੀਂ ਕੀਤਾ। ਅੱਜ ਤੋਂ ਚਾਰ ਸਾਲ ਪਹਿਲਾਂ ਮੈਂ ਕੁਕਿੰਗ ਚੈਨਲ ਸ਼ੁਰੂ ਕੀਤਾ ਸੀ, ਜਿਸ ਦੇ ਉੱਪਰ ਗੁਲਾਬ ਜਾਮੁਨ ਬਣਾਉਣਾ, ਜਲੇਬੀਆਂ ਬਣਾਉਣਾ, ਇਬਰਤੀ ਬਣਾਉਣਾ, ਇਬਰਤੀ ਮਤਲਬ ਹੋਰ ਵੀ ਕਈ ਡਿਸ਼ਿਜ਼ ਬਣਾਈਆਂ, ਫਾਲੂਦਾ ਬਣਾਉਣਾ, ਇਸ ਤਰ੍ਹਾਂ ਦੀਆਂ ਨਾ ਚੀਜ਼ਾਂ ਮੈਂ ਬਹੁਤ ਮਤਲਬ ਇੰਟਰਸਟ ਸੀ ਮੈਨੂੰ ਵੀ ਮੈਂ ਥੋੜ੍ਹਾ ਮੈਂ ਕੁਕਿੰਗ ਜ਼ਿਆਦਾ ਕਰਦੀ ਹਾਂ ਅਤੇ ਮੈਂ ਕੋਸ਼ਿਸ਼ ਕਰੀ ਸੀ ਬਣਾਉਣ ਦੀ, ਪਾਉਣ ਦੀ, ਬਟ ਉਹਦੇ 'ਤੇ ਕੋਈ ਇੰਨੇ ਜ਼ਿਆਦਾ ਵਿਊਜ਼ ਨਹੀਂ ਆਏ, ਜਿਵੇਂ ਆਪਾਂ ਡੀਮੋਟੀਵੇਟ ਨਹੀਂ ਹੋ ਜਾਂਦੇ, ਫਿਰ ਮੈਂ ਉਸ ਚੈਨਲ ਨੂੰ ਛੱਡਤਾ ਸੀ, ਉਸ ਦੇ ਉੱਪਰ ਵਰਕ ਬਿਲਕੁਲ ਬੰਦ ਕਰਤਾ ਸੀ। ਅੱਛਾ ਜੀ, ਇੱਥੇ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਥਿੱਕ ਹੋ ਗਿਆ, ਆਪਾਂ ਇਹਦੇ ਵਿੱਚ ਚਿੱਲੀ ਫਲੈਕਸ ਐਡ ਕੀਤਾ ਅਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾਈ ਹੈ। ਇਸ ਕਰੀਮ ਵਾਈਟ ਜਿਹੜਾ ਵਾਈਟ ਕਰੀਮ ਵਾਲਾ ਇਹ ਹੁੰਦਾ ਨਾ, ਵਾਈਟ ਸੌਸ ਵਾਲਾ ਪਾਸਤਾ, ਇਸ ਦੇ ਵਿੱਚ ਚਿੱਲੀ ਫਲੈਕਸ ਔਰ ਕਾਲੀ ਮਿਰਚ ਆਪਣੀ ਬਹੁਤ ਅਹਿਮ ਭੂਮਿਕਾ ਨਿਭਾਉਂਦੀ ਹੈ, ਬਹੁਤ ਟੇਸਟ ਡਿਫਰੈਂਟ ਕਰ ਦਿੰਦੀ ਹੈ ਇਸ ਚੀਜ਼ ਨੂੰ। ਅਤੇ ਲਓ ਜੀ, ਕਾਲੀ ਮਿਰਚ ਪਾਉਣ ਤੋਂ ਬਾਅਦ, ਅੱਛਾ, ਔਰੀਗੈਨੋ ਆਪਾਂ ਪਾਵਾਂਗੇ ਜਦੋਂ ਇਹ ਬਣ ਜੂਗਾ, ਉਸ ਤੋਂ ਉੱਪਰ ਲਾਸਟ 'ਤੇ ਜਦੋਂ ਆਪਾਂ ਇਹਨਾਂ ਨੂੰ ਉਤਾਰ ਲਾਂਗੇ, ਬਾਉਲ ਦੇ ਵਿੱਚ ਕੱਢ ਦਿਆਂਗੇ ਜਾਂ ਇਸੇ ਤਰ੍ਹਾਂ ਇਹਦਾ ਗੈਸ ਹੈ ਬੰਦ ਕਰ ਦਿਆਂਗੇ। ਹੁਣ ਇਹਨੂੰ ਮੈਂ ਥੋੜ੍ਹੀ ਜਿਹੀ ਹੋਰ ਕਰੀਮ ਪਤਲੀ ਕਰ ਲਈ ਪਾਣੀ, ਸੌਰੀ, ਦੁੱਧ ਪਾ ਕੇ, ਅਤੇ ਜਿਹੜਾ ਪਾਸਤਾ ਇਹਨੂੰ ਆਪਾਂ ਡੇਢ ਤੋਂ ਦੋ ਮਿੰਟ ਇਸ ਕਰੀਮ ਦੇ ਵਿੱਚ ਕੁੱਕ ਕਰਾਂਗੇ, ਕਿਉਂਕਿ ਇਹ ਆਮ ਆਪਣੇ ਜਿਹੜੇ ਮੈਦੇ ਦੇ ਪਾਸਤੇ ਦੇ ਨਾਲੋਂ ਥੋੜ੍ਹਾ ਜਿਹਾ ਇਹ ਕਰੜਾ ਰਹਿੰਦਾ ਹੈਗਾ। ਮੈਂ ਨੋਟ ਕੀਤਾ ਕਿ ਇਹ ਇੰਨਾ ਸੋਫਟ ਨਹੀਂ ਹੁੰਦਾ, ਘੁਲਦਾ ਨਹੀਂ ਹੈ, ਜਿਵੇਂ ਆਪਣਾ ਆਮ ਰੈਗੂਲਰ ਪਾਸਤਾ ਘੁਲ ਜਾਂਦਾ, ਓਵਰ ਕੁੱਕ ਹੋ ਜਾਂਦਾ, ਖਿੱਲਰ ਜਾਂਦਾ। ਇਹ ਓਵਰ ਕੁੱਕ ਵੀ ਕਰੋ ਤਾਂ ਵੀ ਬਹੁਤ ਘੱਟ ਖਿੱਲਰਦਾ, ਮਤਲਬ ਇਹ ਇੱਕ ਖੜਮਾ ਖੜਮਾ ਜਿਹਾ ਰਹਿੰਦਾ ਹੈਗਾ, ਮੈਸ਼ ਹੀ ਨਹੀਂ ਹੁੰਦਾ ਇਹ। ਅਤੇ ਲਓ ਜੀ, ਆਪਾਂ ਡੇਢ ਕੁ ਮਿੰਟ ਇਹਨੂੰ ਬੋਇਲ ਕੀਤਾ, ਬਸ ਮਿੰਟ ਡੇਢ ਮਿੰਟ ਇੰਨਾ ਕੁ ਟਾਈਮ ਲਿਆ ਹੋਣਾ। ਉਸ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਹੈ ਜਿਹੜੀ ਉਹ ਬੰਦ ਕਰ ਦਿਆਂਗੇ। ਕੁਛ ਟਾਈਮ ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖਾਂਗੇ ਤਾਂ ਜੋ ਜਿਹੜਾ ਪਾਸਤਾ ਹੈ ਉਸ ਦੇ ਅੰਦਰ ਇਹਦੀ ਕਰੀਮ ਦਾ ਟੇਸਟ ਚਲਾ ਜਾਵੇ ਜਾਂ ਥੋੜ੍ਹਾ ਬਹੁਤ ਜਿਹੜਾ ਦੁੱਧ ਨੂੰ ਕਰੀਮ ਨੂੰ ਐਬਜ਼ੋਰਬ ਕਰ ਲੇ। ਅੱਛਾ, ਦੋ ਬੱਚਿਆਂ ਨੂੰ ਨਾ ਦੋ ਟਾਈਮ ਚੀਜ਼ਾਂ, ਮਤਲਬ ਇੱਕੋ ਟਾਈਮ 'ਤੇ ਦੋ ਤਰ੍ਹਾਂ ਦੀਆਂ ਚੀਜ਼ਾਂ ਬਣਾ ਕੇ ਦੇਣੀਆਂ, ਇਹ ਵੀ ਆਪਣੇ ਆਪ ਵਿੱਚ ਇੱਕ ਚੈਲੰਜ ਹੁੰਦਾ ਕਿ ਇੱਕ ਨੂੰ gluten free ਦੇਣਾ, ਇੱਕ ਨੂੰ ਨੋਰਮਲ ਦੇਣਾ ਖਾਣਾ। ਸੋ ਮੈਨੂੰ ਹਰ ਚੀਜ਼ ਡਬਲ ਡਬਲ ਕਰਨੀ ਪੈਂਦੀ ਹੈ, ਸੋ ਇਸੇ ਲਈ ਮੇਰਾ ਟਾਈਮ ਥੋੜ੍ਹਾ ਜਿਹਾ ਕਿਚਨ ਦੇ ਵਿੱਚ ਜ਼ਿਆਦਾ ਚਲਾ ਜਾਂਦਾ। ਅੱਛਾ ਜੀ, ਇਹ ਮੇਰੇ ਖਿਆਲ ਮੈਂ ਇਹਦੇ ਵਿੱਚ ਐਡ ਕੀਤਾ ਹੈ, ਔਰੀਗੈਨੋ ਪਾਇਆ ਹੋਣਾ I think. ਮੈਂ ਗੱਲਾਂ ਗੱਲਾਂ ਵਿੱਚ ਧਿਆਨ ਨਹੀਂ ਦਿੱਤਾ ਦੁਬਾਰਾ ਹੁਣ ਵੀਡੀਓ 'ਚ ਕਿ ਮੈਂ ਕੀ ਐਡ ਕੀਤਾ।
ਹਾਂਜੀ, ਥੋੜ੍ਹਾ ਬਹੁਤ ਔਰੀਗੈਨੋ ਹੀ ਐਡ ਕੀਤਾ ਹੋਣਾ ਹੈਗਾ। ਉਸ ਤੋਂ ਬਾਅਦ ਆਪਾਂ ਜਦੋਂ ਇਹਨੂੰ ਬੰਦ ਕਰਕੇ ਰੱਖ ਲਿਆ ਸੀ ਇੱਕ ਮਿੰਟ, ਨਾਰਮਲ ਹੋ ਗਿਆ, ਥਿੱਕ ਹੋ ਗਈ ਹੈ ਸੌਸ, ਤੇ ਆਪਾਂ ਇਹਨੂੰ ਇਸ ਤਰ੍ਹਾਂ ਬਾਉਲ ਦੇ ਵਿੱਚ ਟਰਾਂਸਫਰ ਕਰ ਲਿਆ। ਇਸ ਤੋਂ ਬਾਅਦ ਆਪਾਂ ਇਸ ਦੇ ਉੱਪਰ ਜਿਹੜਾ ਸਰਵ ਕਰਾਂਗੇ, ਸਰਵ ਦੇ ਟਾਈਮ ਤੇ ਆਪਾਂ ਜਿਹੜਾ, ਸੌਰੀ, ਜੋ ਹੁਣ ਸਰਵ ਕਰਨ ਲਈ ਆਪਾਂ ਬਰਤਨ ਵਿੱਚ ਪਲਟਾਂਗੇ ਤਾਂ ਔਰੀਗੈਨੋ ਇਸ ਸਟੇਜ ਤੇ ਆਪਾਂ ਇਹਦੇ 'ਚ ਐਡ ਕਰ ਦਿਆਂਗੇ। ਸੋ ਚੀਜ਼ਾਂ ਇਹ ਕੋਈ ਬਹੁਤ ਜ਼ਿਆਦਾ ਔਖੀਆਂ ਜਾਂ ਵੱਡੀਆਂ ਨਹੀਂ ਹੁੰਦੀਆਂ, ਬਸ ਥੋੜ੍ਹਾ ਜਿਹਾ ਇੰਟਰਸਟ ਹੋਣ ਦਾ ਆਪਣੇ ਵਿੱਚ ਉਹ ਹੋਣਾ ਚਾਹੀਦਾ ਕਿ ਆਪਾਂ ਕੁਕਿੰਗ 'ਚ ਇੰਟਰਸਟਡ ਨਾ ਤਾਂ ਆਪਾਂ ਹਰ ਚੀਜ਼ ਕਰ ਸਕਦੇ ਹਾਂ, ਐਡੀ ਵੱਡੀ ਗੱਲ ਨਹੀਂ ਹੁੰਦੀ। ਬਟ ਥੋੜ੍ਹਾ ਜਿਹਾ ਕਈ ਭੈਣਾਂ ਨੂੰ ਕੁਕਿੰਗ ਦਾ ਜਿਹੜਾ ਘੱਟ ਸ਼ੌਂਕ ਹੁੰਦਾ, ਸੋ ਤਾਂ ਹੀ ਫਿਰ ਬਾਹਰ ਦਾ ਖਾਣਾ ਆਪਾਂ ਜ਼ਿਆਦਾ ਮੰਗਵਾ ਕੇ ਖਾਂਦੇ ਹਾਂ। ਸੋ ਕੋਸ਼ਿਸ਼ ਕਰਿਆ ਕਰੋ ਆਪਾਂ ਘਰੇ ਹੀ ਖਾਣਾ ਬਣਾਉਣ ਦੀ, ਕਿਉਂਕਿ ਬਾਹਰ ਬਹੁਤ ਕੁਛ ਪਾਉਂਦੇ ਆ ਜੀ, ਬਹੁਤ ਚੀਜ਼ਾਂ ਨੇ, ਅਜੀਨੋਮੋਟੋ, ਹੋਰ ਵੀ ਮਤਲਬ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ ਜੋ ਐਡ ਕਰਦੇ ਨੇ। ਅਤੇ ਅੱਛਾ ਜੀ, ਇੱਥੇ ਪਾ ਲਿਆ ਆਪਾਂ ਔਰੀਗੈਨੋ। ਔਰੀਗੈਨੋ ਹੈ ਜਿਹੜਾ ਮੇਰੇ ਕੋਲੇ ਹਮੇਸ਼ਾ ਜਦੋਂ ਮੈਂ ਡੋਮੀਨੋਜ਼ ਤੋਂ ਪੀਜ਼ਾ ਜਾਂ ਗਾਰਲਿਕ ਬ੍ਰੈਡ ਜਾਂ ਕੁਛ ਵੀ ਲੈ ਕੇ ਆਉਂਦੀ ਹਾਂ ਨਾ, ਤਾਂ ਮੇਰੇ ਕੋਲੇ ਪਾਊਚ ਵੱਧ ਜਾਂਦੇ ਮੇਰੇ ਸੈਸ਼ੇ, ਉਹਨਾਂ ਨੂੰ ਫਿਰ ਮੈਂ ਇਸ ਤਰ੍ਹਾਂ ਯੂਜ਼ ਕਰਦੀ ਹਾਂ। ਆਪਾਂ ਨੂੰ ਵੈਸੇ ਬਾਜ਼ਾਰੋਂ ਵੀ ਮਿਲ ਜਾਂਦਾ ਬਹੁਤ ਸਸਤਾ ਔਰੀਗੈਨੋ ਵੀ, ਚਿੱਲੀ ਫਲੈਕਸ we, but ਜਿਹੜਾ ਡੋਮੀਨੋਜ਼ ਦੇ ਔਰੀਗੈਨੋ ਦਾ ਫਲੇਵਰ ਹੈ ਨਾ, ਟੇਸਟ ਹੈ, ਜੋ ਸਮੈਲ ਹੈ, ਉਹ ਆਪਾਂ ਨੂੰ ਹੋਰ ਦੂਸਰੇ ਔਰੀਗੈਨੋ ਵਿੱਚ ਨਹੀਂ ਮਿਲਦਾ। ਅੱਛਾ ਜੀ, ਉਸ ਤੋਂ ਬਾਅਦ ਬੱਚਿਆਂ ਨੇ ਖਾਧਾ ਪੀਤਾ, ਇੰਜੋਏ ਕੀਤਾ ਅਤੇ ਮੈਨੂੰ ਬੁਟੀਕ ਤੋਂ ਭੈਣ ਆਈ ਸੀਗੀ, ਇਹ ਸਾਰੇ ਸੂਟ ਫੜਾ ਕੇ ਗਈ ਹੈ ਜੋ ਪਾਰਟੀ ਵੇਅਰ ਸੂਟ ਨੇ ਜੀ। ਇਹਨਾਂ ਦੀ ਮੈਂ ਥੋੜ੍ਹੀ ਬਹੁਤ ਵੀਡੀਓ ਇੰਸਟਾਗ੍ਰਾਮ ਦੇ ਉੱਪਰ ਵੀ ਅਪਲੋਡ ਕੀਤੀ ਹੋਈ ਹੈ, ਬਾਕੀ ਦੇ ਬਚੇ ਹੋਏ ਸੂਟਾਂ ਦੀ ਵੀ ਮੈਂ ਜਲਦੀ ਤੋਂ ਜਲਦੀ ਵੀਡੀਓ ਪੋਸਟ ਕਰੂੰਗੀ। ਇਹ ਡਿਸਕਾਊਂਟ ਦੇ ਪਾਰਟੀ ਵੇਅਰ ਜੋਰਜੱਟ ਤੇ ਜੀ, ਤੇ ਇਸ ਤਰ੍ਹਾਂ ਕਰੇਪ ਦੇ ਉੱਪਰ ਵਰਕ ਕੀਤਾ ਹੋਇਆ, ਬਹੁਤ ਸੋਹਣੇ ਵਰਕ। ਤੁਸੀਂ ਕਿਸੇ ਨੂੰ ਵੀ ਪਸੰਦ ਹੋਣ ਜੀ, ਇੰਸਟਾਗ੍ਰਾਮ ਦੇ ਉੱਪਰ ਡੀ ਐਮ ਕਰ ਲਿਓ ਇਸ ਦੇ ਬਾਰੇ ਜਾਣਕਾਰੀ ਲੈਣ ਲਈ। ਤੇ ਮਿਲਦੇ ਹਾਂ ਜੀ ਆਪਾਂ ਨਵੇਂ ਵਲੌਗ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, good bye and take care.